ਹੁਣ ਤਾਂ ਕੁਝ ਨਹੀਂ ਰੋਕਿਆ ਜਾ ਸਕਦਾ ਜੀ। ਆਪਾਂ ਉਹੀ ਕਹੀ ਜਾਈਏ ਨਾ ਹਾਂ ਜੀ ਰੋਕਿਆ ਜਾ ਸਕਦਾ, ਅਸੀਂ ਕਰਦੇ ਹਾਂ ਜੀ, ਮਿਹਨਤ ਕਰਦੇ ਹਾਂ। ਕੀ ਮਿਹਨਤ ਕਰਾਂਗੇ ਜੀ ਮੈਨੂੰ ਦੱਸੋ? ਡੈਮ ਆਪਾਂ ਪੂਰੇ ਭਰੀ ਬੈਠੇ ਹਾਂ। ਰੱਬ ਅੱਗੇ ਅਰਦਾਸ ਹੀ ਹੈ ਬਸ, ਉਹੀ ਰੋਕ ਸਕਦੀ ਹੈ। ਜਾਣ ਬੁੱਝ ਕੇ ਪੰਜਾਬ ਨੂੰ ਡੋਬਿਆ ਗਿਆ ਹੈ। ਜਿਹੜਾ ਦਾ ਘੱਗਰ ਹੈ ਉਹ ਤੇ ਤਾਂ ਅਸੀਂ ਕੋਈ ਕੰਟਰੋਲ ਨਹੀਂ ਕਰ ਸਕਦੇ।
ਹੂੰ।
B B M B 'ਚ ਸਾਡੀ ਰਿਪਰੈਜ਼ੈਂਟੇਸ਼ਨ ਖਤਮ ਹੋ ਗਈ, ਜਿੱਥੇ ਜਦੋਂ ਤੁਹਾਡੇ ਬੋਰਡ ਦੇ ਮੈਂਬਰ ਜਿਹੜੇ ਹੈਗੇ ਆ ਉਹਨਾਂ 'ਚ ਕੋਈ ਵੀ ਪੰਜਾਬ ਨਾਲ ਲਿੰਕ ਨਹੀਂ ਹੈ, ਜਿਹੜੇ ਡਿਸੀਜਨ ਟੇਕਿੰਗ ਵਾਲੇ ਬੋਰਡ ਦੇ ਮੈਂਬਰ ਹੈ, ਤਾਂ ਫਿਰ ਨੈਚੁਰਲੀ ਇਗਨੋਰ ਹੋਊਗਾ ਨਾ ਜੀ। ਇਹ ਦੋਨੋਂ ਡੈਮ ਅਸੀਂ ਅਗਸਤ ਦੇ ਐਂਡ ਤੱਕ ਹੀ ਪੂਰੇ ਭਰ ਲਏ, ਜਿਹੜਾ ਗਲਤ ਕੀਤਾ ਇਹਨਾਂ ਨੇ। ਫਲੱਡ ਇਕੱਲੇ ਪੰਜਾਬ ਚ ਆਉਂਦੇ ਆ, ਸਟੇਟਾਂ ਸਾਰੀਆਂ ਪਾਣੀ ਲੈਂਦੀਆਂ, ਰਾਜਸਥਾਨ ਵੀ ਪਾਣੀ ਲੈਂਦਾ, ਹਰਿਆਣਾ ਵੀ ਪਾਣੀ ਲੈਂਦਾ।
ਜਾਂ ਧੁੱਸੀ ਬੰਨ ਜਿਹੜਾ ਆ ਉਹ ਕਮਜ਼ੋਰ ਹੈ, ਕੀ ਇਹ ਵੀ ਕਾਰਨ ਹੈ ਪੰਜਾਬ ਦੇ ਵਿੱਚ ਫਲੱਡ ਦਾ?
ਜੇ ਹੁਣ ਰਾਜਸਥਾਨ ਫੀਡਰ ਫੁੱਲ ਸਪਲਾਈ ਚੱਲਦੀ ਹੈ, ਚਲੋ ਰਾਜਸਥਾਨ ਨੂੰ ਪਾਣੀ ਜਾਂਦਾ ਹੈ, ਜੇ ਟੁੱਟੀ ਤਾਂ ਪੰਜਾਬ 'ਚ ਟੁੱਟੂਗੀ ਨਾ ਜੀ।
ਹੂੰ।
ਸਾਡੇ ਵੇਲੇ ਨਾ ਕੋਈ ਡੈਮ ਖਾਲੀ ਹੋਇਆ ਜੀ, ਨਾ ਕੋਈ ਘੱਟ ਭਰਿਆ।
ਹੂੰ।
ਸੋ ਇਹ ਇਹਨਾਂ ਦੀ ਫਿਰ ਉੱਥੇ ਰਾਜਸਥਾਨ ਤੇ ਹਰਿਆਣਾ ਦੀ ਆਪੋਜੀਸ਼ਨ ਦੇ ਬਾਵਜੂਦ ਵੀ ਅਸੀਂ ਛਡਾਉਂਦੇ ਸੀ ਪਾਣੀ ਹਰੀਕੇ ਹੈੱਡ ਵਾਸਤੇ।
ਹੂੰ। ਹੂੰ। ਜੀ।
ਉੱਥੇ ਫਿਰ ਜਦੋਂ ਕਪੈਸਿਟੀ ਸਾਡੀ ਦੋ ਦੋ ਲੱਖ ਆ, ਉੱਥੇ ਤਿੰਨ ਲੱਖ ਸਾਢੇ ਤਿੰਨ ਲੱਖ ਕਿਊਸੈਕ ਪਾਣੀ ਪਹੁੰਚ ਜਾਂਦਾ ਹੈ। ਜੇ ਜ਼ਿਆਦਾ ਮੀਂਹ ਆ ਗਿਆ ਤਾਂ ਮੈਂ ਤਾਂ ਇਹੀ ਇਸ ਗੱਲ ਤੋਂ ਡਰਦਾ ਕਿ ਅਠਾਸੀ ਵਾਲੇ ਹਾਲ ਨਾ ਹੋ ਜੇ। ਹੋ ਤਾਂ ਗਿਆ ਜਿਨ੍ਹਾਂ ਦੇ ਵਿਚਾਰੇ ਡੁੱਬ ਗਏ, ਮਰ ਗਏ, ਉਹ ਤਾਂ ਜਮਾਂ ਹੀ ਖਤਮ ਹੋ ਗਏ ਨਾ ਜੀ।
ਹੂੰ। ਜੀ ਜੀ ਜੀ।
ਉਹਦਾ ਜਮਾਂ ਦੇਖੋ ਕਿੰਨਾ ਕਿੰਨਾ ਪਾਣੀ ਫਿਰਦਾ, ਐਂ ਲੱਗਦਾ ਜਿਵੇਂ ਸਮੁੰਦਰ ਹੁੰਦਾ।
ਹੂੰ।
ਸੋ ਪੰਜਾਬ ਤਾਂ ਸਾਡਾ ਸਮੁੰਦਰ ਬਣਿਆ ਹੀ ਹੋਇਆ।
ਜੀ। ਪੰਜਾਬ ਹੜ੍ਹਾਂ ਦੀ ਮਾਰ ਹੇਠ ਹੈ। ਪੰਜਾਬ ਦੇ ਲਗਭਗ ਪੰਦਰਾਂ ਤੋਂ ਅਠਾਰਾਂ ਜ਼ਿਲ੍ਹੇ ਜਿਹੜੇ ਆ ਉਹ ਪਾਣੀ ਦੇ ਨਾਲ ਭਰ ਚੁੱਕੇ ਆ। ਸਰਕਾਰ ਕਹਿ ਰਹੀ ਹੈ ਕਿ ਕੁਦਰਤੀ ਆਫਤ ਹੈ, ਪਰ ਦੂਜੇ ਪਾਸੇ ਆਪੋਜੀਸ਼ਨ ਅਤੇ ਵੱਖ-ਵੱਖ ਜਥੇਬੰਦੀਆਂ ਕਹਿ ਰਹੀਆਂ ਨੇ ਕਿ ਇਹ ਮੈਨ ਮੇਡ ਫਲੱਡ ਹੈ। ਸਾਡੇ ਨਾਲ ਅਮਰਜੀਤ ਸਿੰਘ ਦੁਲਟ ਮੌਜੂਦ ਨੇ। ਦੁਲਟ ਸਾਹਿਬ ਲੰਮਾ ਸਮਾਂ ਜਿਹੜਾ ਆ irrigation Department ਦੇ ਵਿੱਚ ਰਹੇ ਨੇ, ਚੀਫ ਇੰਜੀਨੀਅਰ ਰਿਟਾਇਰ ਨੇ, ਸਾਡੇ ਨਾਲ ਨੇ ਦੁਲਟ ਸਾਹਿਬ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਠੀਕ ਠਾਕ ਹੋ ਸਰ?
ਹਾਂ ਬਿਲਕੁਲ ਠੀਕ ਜੀ, ਬਿਲਕੁਲ ਠੀਕ। ਤੁਸੀਂ ਸੁਣਾਓ ਸਿਮਰ ਜੀ, ਠੀਕ ਹੋ?
ਜੀ ਜੀ, ਚੜ੍ਹਦੀ ਕਲਾ ਜੀ, ਚੜ੍ਹਦੀ ਕਲਾ।
ਤੁਸੀਂ ਤੁਸੀਂ ਵਧਾਈ ਦੇ ਪਾਤਰ ਹੋ, ਬਹੁਤ ਸੋਹਣਾ ਤੁਸੀਂ ਤੁਹਾਡਾ ਜਰਨਲਿਜ਼ਮ ਹੈਗਾ, ਬਹੁਤ ਸੋਹਣਾ ਤੁਹਾਡਾ ਇਲੈਕਟ੍ਰੋਨਿਕ ਮੀਡੀਆ ਚ ਆਉਂਦਾ, ਮੈਂ ਬਹੁਤ ਖੁਸ਼ ਹੁੰਦਾ ਤੁਹਾਨੂੰ ਵੇਖ ਕੇ।
Thank you so much ਜੀ, ਧੰਨਵਾਦ ਜੀ, thank you so much. Dulat ਸਾਹਿਬ, ਇੱਕ ਪਾਸੇ ਸਰਕਾਰ ਕਹਿ ਰਹੀ ਹੈ ਕਿ ਜਿਹੜੇ ਫਲੱਡ ਆਏ ਨੇ ਇਹ ਕੁਦਰਤੀ ਨੇ, ਪਰ ਦੂਜੇ ਪਾਸੇ ਆਪੋਜੀਸ਼ਨ ਸੜਕਾਂ ਦੇ ਉੱਤੇ ਹੈ, ਪੰਜਾਬ ਦੇ ਨੌਜਵਾਨ ਸੜਕਾਂ ਦੇ ਉੱਤੇ ਹੈ, ਵੱਖ-ਵੱਖ ਜਥੇਬੰਦੀਆਂ ਜਿਹੜੀਆਂ ਸੇਵਾ ਵੀ ਕਰ ਰਹੀਆਂ ਨੇ, ਉਹ ਸਾਰੇ ਜਿਹੜੇ ਖੇਤੀਬਾੜੀ ਮਾਹਰ ਵੀ ਨੇ ਕਹਿ ਰਹੇ ਨੇ ਕਿ ਜਿਹੜੇ ਇਹ ਫਲੱਡ ਆਏ ਨੇ ਗੈਰ ਕੁਦਰਤੀ ਨੇ, ਸਗੋਂ ਮੈਨ ਮੇਡ ਫਲੱਡ ਨੇ। ਤੁਹਾਡਾ ਐਨਾਲਿਸਿਸ ਕੀ ਆਂਦਾ?
ਵੇਖੋ ਜੀ, ਇਹ ਜਿਹੜਾ ਨੇਚਰ ਦਾ ਕਹਿਰ ਹੈ, ਇਹਨੂੰ ਰੋਕ ਤਾਂ ਕੋਈ ਇਨਸਾਨ ਨਹੀਂ ਸਕਦਾ।
ਹੂੰ।
ਈਵਨ ਮੋਸਟ ਐਡਵਾਂਸ ਕੰਟਰੀ ਜਿਵੇਂ ਅਮਰੀਕਾ ਹੈਗਾ, ਉੱਥੇ ਵੀ ਤੁਸੀਂ ਹੜ੍ਹ ਦੇਖੇ ਹੋਣੇ, ਕਿੰਨੇ ਕੁ ਕਿੰਨੀਆਂ ਡੈਥਸ ਹੋਈਆਂ, ਕਿੰਨੀਆਂ ਬਿਲਡਿੰਗਾਂ ਡੈਮੇਜ ਹੋਈਆਂ। ਸੋ ਕਰੋਪੀ ਤਾਂ ਕੁਦਰਤ ਦੀ ਨੂੰ ਨਹੀਂ ਰੋਕ ਸਕਦਾ, ਪਰ ਜੋ ਆਪੋਜੀਸ਼ਨ ਕਹਿ ਰਹੀ ਹੈ ਉਹ ਵੀ ਕਿਸੇ ਹੱਦ ਤੱਕ ਸੱਚ ਹੈ, ਜੋ ਸਰਕਾਰ ਕਹਿ ਰਹੀ ਹੈ ਉਹ ਵੀ ਕਿਸੇ ਹੱਦ ਤੱਕ ਸੱਚ ਹੈ।
ਜੀ। ਹੂੰ।
ਉਹਦਾ ਕਾਰਨ ਹੈ ਜੀ ਐਕਸੈਸਿਵ ਰੇਨ ਆਈਐਮਡੀ ਨੇ ਪ੍ਰੈਡਿਕਟ ਕੀਤੀ ਸੀ ਵੀ ਲੇਟ ਰੇਨਸ ਹੋਣਗੀਆਂ ਤੇ ਐਕਸੈਸ ਰੇਨ, ਤੇ ਉਹਦੇ ਮੁਤਾਬਕ ਸਾਡੇ ਡੈਮਾਂ ਨੂੰ ਭਰਿਆ ਨਹੀਂ ਗਿਆ। ਇਹ ਡੈਮ ਸਾਡੇ ਜਿਹੜੇ ਮੇਨ ਦੋ ਹੀ ਡੈਮ ਨੇ, ਇੱਕ ਤਾਂ ਸਾਡਾ ਸਤਲੁਜ ਤੇ ਹੈ, ਤੇ ਇੱਕ ਸਾਡਾ ਪੌਂਗ ਡੈਮ ਹੈਗਾ ਬਿਆਸ ਤੇ।
ਹੂੰ। ਜੀ ਜੀ।
ਇਹ ਦੋਨੋਂ ਡੈਮ ਅਸੀਂ ਅਗਸਤ ਦੇ ਐਂਡ ਤੱਕ ਹੀ ਪੂਰੇ ਭਰ ਲਏ, ਜਿਹੜਾ ਗਲਤ ਕੀਤਾ ਇਹਨਾਂ ਨੇ।
ਹੂੰ
ਇਹਨਾਂ ਨੂੰ ਡੈਮਾਂ 'ਚ ਕੁਝ ਰੱਖਣਾ ਚਾਹੀਦਾ ਸੀ ਕਪੈਸਿਟੀ, ਵੀਹ ਤੋਂ ਪੱਚੀ ਫੁੱਟ ਥੱਲੇ ਰੱਖਣੇ ਚਾਹੀਦੇ ਸੀ ਡੈਮ, ਤਾਂ ਕਿ ਜੇ ਮੀਂਹ ਆਵੇ ਤਾਂ ਉਹਦੇ ਵਿੱਚ ਲੈ ਲਿਆ ਜਾਵੇ ਤੇ ਹੌਲੀ ਹੌਲੀ ਫੇਜ਼ਸ 'ਚ ਪਾਣੀ ਛੱਡਿਆ ਜਾਵੇ।
ਹੂੰ ਹੂੰ
ਇਹ ਹੁਣ ਮੈਂ ਤੁਹਾਨੂੰ ਐਕਸਪਲੇਨ ਕਰਦਾ ਦਾ ਕਾਰਨ ਕੀ ਹੈ ਜੀ।
ਜੀ। ਹੂੰ
ਇਹਦਾ ਕਾਰਨ ਹੈ ਜੀ, ਜਦੋਂ ਤੁਹਾਡਾ ਜੇ ਤੁਸੀਂ ਡੈਮ ਪੂਰੇ ਭਰ ਲਓਗੇ ਤਾਂ ਜਿੰਨਾ ਤੁਹਾਡਾ ਕੈਚਮੈਂਟ 'ਚ ਮੀਂਹ ਪਊਗਾ ਸਾਰਾ ਥੱਲੇ ਉਹਨੂੰ ਛੱਡਣਾ ਪੈਣਾ। ਜਿਵੇਂ ਹੁਣ ਛੱਡ ਰਹੇ ਨੇ, ਪੌਂਗ ਤੋਂ ਵੀ ਛੱਡ ਰਹੇ ਤੇ ਭਾਖੜਾ ਤੋਂ ਵੀ ਛੱਡ ਰਹੇ ਆ।
ਜੀ।
It is very unfortunate.
ਹੂੰ ਜੀ।
ਤੇ ਇਹ ਜੇ ਕਿਤੇ ਸਪੇਸ ਰੱਖੀ ਹੁੰਦੀ ਇਹਨਾਂ ਨੇ, ਕਿਉਂਕਿ ਸਾਡਾ ਫਿਲਿੰਗ ਪੀਰੀਅਡ ਹੁੰਦਾ ਵੀਹ ਸਤੰਬਰ ਤੱਕ, ਜੇ ਇਹਨਾਂ ਨੇ ਵੀਹ ਤੋਂ ਪੱਚੀ ਫੁੱਟ ਸਪੇਸ ਰੱਖੀ ਹੁੰਦੀ ਤਾਂ ਇਹ ਪਾਣੀ ਹੁਣ ਇਹ ਡੈਮਾਂ 'ਚ ਲੈ ਲੈਂਦੇ ਤੇ ਹੌਲੀ ਹੌਲੀ ਛੱਡਦੇ।
ਹੂੰ ਹੂੰ
ਦੂਸਰਾ ਹੈਗਾ ਜੀ, ਇਹ ਡੈਮਾਂ ਦਾ ਲੈਵਲ ਕਿਵੇਂ ਮੇਨਟੇਨ ਕਰ ਸਕਦੇ ਆ ਲੋ ਲੈਵਲ। ਇਹ ਜਦੋਂ ਬਰਸਾਤਾਂ ਸ਼ੁਰੂ ਹੁੰਦੀਆਂ ਉਦੋਂ ਵੀ ਫੇਜ਼ਿਸ 'ਚ ਪਾਣੀ ਛੱਡਣਾ ਸ਼ੁਰੂ ਕਰ ਦੇਣਾ ਚਾਹੀਦਾ ਇਹਨਾਂ ਨੂੰ ਪੰਜਾਹ ਹਜ਼ਾਰ ਚਾਲੀ ਹਜ਼ਾਰ, ਤਾਂ ਕਿ ਉਹਦੇ ਦੋ ਤਿੰਨ ਫਾਇਦੇ ਨੇ।
ਹੂੰ
ਇੱਕ ਤਾਂ ਡੈਮ ਦਾ ਲੈਵਲ ਠੀਕ ਰਹਿੰਦਾ, ਡੈਮ 'ਚ ਪਾਣੀ ਲੈਣ ਦੀ ਕਪੈਸਿਟੀ ਰਹਿ ਜਾਂਦੀ ਹੈ।
ਜੀ।
ਦੂਸਰਾ, ਸਾਡੇ ਜਿਹੜੇ ਰਿਵਰ ਨੇ ਉਹਨਾਂ ਦੀ ਕਰੀਕ ਡਿਵੈਲਪ ਹੋ ਜਾਂਦੀ ਆ, ਉਹਨਾਂ 'ਚ ਵੀ ਆਪਣੇ ਸੈਂਡ ਕੱਢਦੇ ਆ ਆਪਾਂ, ਕਿਤੇ ਪਿੱਟ ਡੂੰਘਾ ਹੁੰਦਾ, ਕਿਤੇ ਚਾਲੀ ਫੁੱਟ, ਕਿਤੇ ਵੀਹ ਫੁੱਟ। ਇੱਕ ਤਾਂ ਉਹ ਸੈਂਡ ਭਰ ਜਾਂਦੀ ਹੈ, ਇੱਕ ਸੈਂਟਰ 'ਚ ਕਰੀਕ ਡਿਵੈਲਪ ਹੋ ਜਾਂਦੀ ਹੈ।
ਜੀ। ਹੂੰ ਜੀ।
ਤੇ ਤੀਸਰਾ ਹੁੰਦਾ ਜੀ, ਜੇ ਡੈਮਾਂ ਦੀ ਕਪੈਸਿਟੀ ਹੋਵੇ ਲੈਣ ਦੀ, ਤਾਂ ਜਿਹੜੇ ਸਾਡੇ ਰਿਵਲੈਟਸ ਡੈਮਾਂ ਤੋਂ ਥੱਲੇ ਨੇ ਤੇ ਉਹ ਜਿਵੇਂ ਸਵਾਂ ਹੈਗਾ, ਉੱਝ ਹੈਗਾ, ਉੱਝ ਰਾਵੀ ਤੇ ਆ, ਸਵਾਂ ਹੈਗਾ ਸਤਲੁਜ ਤੇ, ਇਹਨਾਂ ਵੀ ਰਿਵਲੈਟਸ ਤੇ ਬਿਆਸ ਤੇ ਵੀ ਰਿਵਲੈਟਸ ਹੈਗੇ, ਇਹ ਡੈਮਾਂ ਤੋਂ ਥੱਲੇ ਨੇ।
ਜੀ। ਹੂੰ
ਇਹਨਾਂ 'ਚ ਵੀ ਪਾਣੀ ਜਦੋਂ ਹਿਮਾਚਲ 'ਚ ਮੀਂਹ ਜ਼ੋਰ ਦੀ ਪੈਂਦਾ ਤਾਂ ਡੇਢ ਡੇਢ ਦੋ ਦੋ ਲੱਖ ਪਾਣੀ ਆ ਜਾਂਦਾ।
ਹੂੰ
ਜੇ ਆਵੇ ਜਿਵੇਂ ਹੁਣ ਛੱਡਿਆ ਤੇ ਪਿੱਛੋਂ ਉਧਰੋਂ ਵੀ ਪਾਣੀ ਆ ਜੇ ਤਾਂ ਫਿਰ ਹੜ੍ਹ ਆਉਣੀ ਹੈ।
ਜੀ।
ਇਹ ਡੈਮਾਂ 'ਚ ਜ਼ਰੂਰ ਕਪੈਸਿਟੀ ਰੱਖਣੀ ਚਾਹੀਦੀ ਹੈ ਇਹਨਾਂ ਨੂੰ।
ਹੂੰ
ਜੇ ਪੰਜ ਚਾਰ ਫੁੱਟ ਡੈਮ ਥੱਲੇ ਵੀ ਰਹਿ ਜਾਣ, ਉਹਦੇ ਨਾਲ ਵੀ ਸਾਰਾ ਸਾਲ ਇਰੀਗੇਸ਼ਨ ਦਾ ਪਾਣੀ ਤੇ ਪਾਵਰ ਜਨਰੇਸ਼ਨ ਹੁੰਦੀ ਰਹਿੰਦੀ ਹੈ, ਪਰ ਰਹਿੰਦੇ ਨਹੀਂ ਹੁੰਦੇ ਤਕਰੀਬਨ ਅਸੀਂ ਵੇਖਿਆ।
ਹੂੰ ਹੂੰ
ਸੋ ਇਹ ਸਿੰਕਰੋਨਾਈਜੇਸ਼ਨ ਬਹੁਤ ਜ਼ਰੂਰੀ ਆ, ਇੱਕ ਡੈਮਾਂ ਨੂੰ ਖਾਲੀ ਰੱਖਣਾ ਤਾਂ ਕਿ ਅਸੀਂ ਜਦੋਂ ਐਕਸੈਸ ਫਲੱਡ ਆਵੇ ਤਾਂ ਉਹ 'ਚ ਪਾਣੀ ਲੈ ਸਕੀਏ।
ਹੂੰ
ਉੱਥੇ ਪ੍ਰੋਬਲਮ ਇਹ ਆ ਗਈ ਕਿ ਸਾਡੀ B B M B 'ਚ ਸਾਡੀ ਰਿਪਰੈਜ਼ੈਂਟੇਸ਼ਨ ਖਤਮ ਹੋ ਗਈ, ਜਿੱਥੇ ਡਿਸੀਜਨ ਮੇਕਿੰਗ ਕਮੇਟੀ ਆ ਉਹਦੇ 'ਚ ਅੱਗੇ ਮੈਂਬਰ ਇਰੀਗੇਸ਼ਨ ਹੁੰਦਾ ਸੀ।
ਜੀ। ਹੂੰ ਹੂੰ
ਇਹ ਹੁਣ B B M B ਦੇ ਸੈਂਟਰ ਵਾਟਰ ਕਮਿਸ਼ਨ ਨੇ ਇੰਨੇ ਸਟ੍ਰਿੰਜੈਂਟ ਰੂਲ ਬਣਾ ਤੇ ਉਹ ਮੈਂਬਰ ਇਰੀਗੇਸ਼ਨ ਪੰਜਾਬ ਤੋਂ ਲੱਗ ਹੀ ਨਹੀਂ ਸਕਦਾ, ਕਿਉਂਕਿ ਜਿੰਨੇ ਸਾਡੇ ਇੰਜੀਨੀਅਰ ਚੀਫ ਇੰਜੀਨੀਅਰ ਤੋਂ ਲੈ ਕੇ ਲੋਅਰ ਲੈਵਲ ਤੱਕ ਇੰਜੀਨੀਅਰਸ ਨੇ ਸਾਰੇ B B M B 'ਚ, ਉਹ ਸਿਰਫ ਜੋ ਡਿਸੀਜਨ ਹੁੰਦਾ ਉਹਨੂੰ ਇੰਪਲੀਮੈਂਟ ਕਰਨ ਵਾਸਤੇ ਆ, ਨਾ ਕਿ ਡਿਸੀਜਨ ਮੇਕਿੰਗ 'ਚ ਕੋਈ ਉਹਨਾਂ ਦੀ ਅਥਾਰਟੀ ਹੈਗੀ।
ਹੂੰ ਹੂੰ ਹੂੰ
So it is very unfortunate.
ਜੀ।
ਸੋ ਇਹ ਹੈ ਜੀ ਸਾਰਾ ਇਹ ਦਰਿਆਵਾਂ ਦੀ ਗੱਲ। ਤੇ ਇੱਕ ਤੁਹਾਨੂੰ ਮੈਂ ਦੱਸਾਂ ਜੀ, ਜਿੱਥੇ ਆਪਣੇ ਧੂਸੀ ਬੰਦ ਬਣਿਆ ਹੈ, ਇਹ ਸਾਰਾ ਗਵਰਨਮੈਂਟ ਦੀ ਗਵਰਨਮੈਂਟ ਨੇ ਐਕਵਾਇਰ ਕਰਕੇ ਬਣਾਇਆ ਜੀ।
ਹੂੰ ਜੀ
ਇਹ ਸਾ ਪ੍ਰਤਾਪ ਸਿੰਘ ਕੈਰੋਂ ਉਹਨਾਂ ਵੇਲੇ ਸ਼ੁਰੂ ਹੋਏ ਸੀ ਇਕਾਹਠ ਚ ਤੇ ਪੈਂਹਠ ਤੱਕ ਬਣੇ ਸੀ।
ਹੂੰ ਜੀ ਜੀ
ਤੇ ਜਿਹੜਾ ਰਿਵਰ ਹੈ ਜਿੰਨਾ ਫਲੋ ਕਰਦਾ, ਇਹ ਸਾਰੀ ਪ੍ਰਾਈਵੇਟ ਲੈਂਡ ਹੈ ਜੀ।
ਹੂੰ
ਸੋ ਇਹ ਤੇ ਸਾਡੀ ਧੂਸੀ ਬੰਦ ਦੀ ਜਿਹੜੀ ਆਥੋਰਾਈਜ਼ਡ ਫੁੱਲ ਸਪਲਾਈ ਡਿਸਚਾਰਜ ਦੀ ਕਪੈਸਿਟੀ ਹੈ, ਉਹ ਦੋ ਲੱਖ ਕਿਊਸਿਕ ਹੈ, ਜਿਹੜੀ ਰੋਪੜ ਤੋਂ ਲੈ ਕੇ ਹਰੀਕੇ ਤੱਕ ਲਾ ਲਓ ਜਾਂ ਬਿਆਸ ਦੇ ਆਲੇ ਦੁਆਲੇ ਲਾ ਲਓ ਜਿਹੜਾ ਧੂਸੀ ਬੰਦ ਹੈ, ਜਾਂ ਤੁਸੀਂ ਰਾਵੀ ਤੇ ਲਾ ਲਓ।
ਜੀ ਜੀ
ਸੋ ਜਦੋਂ ਵੱਧ ਪਾਣੀ ਆਉਂਦਾ, ਜਾਂ ਤਾਂ ਓਵਰਫਲੋ ਹੋ ਕੇ ਟੁੱਟਦਾ, ਜਾਂ ਸਕਾਵਰਿੰਗ ਨਾਲ, ਜੇ ਘੱਟ ਪਾਣੀ ਸਕਾਵਰਿੰਗ ਨਾਲ ਵੀ ਟੁੱਟ ਜਾਂਦੇ ਆ ਸਾਡੇ ਬੰਦ, ਜੇ ਪੂਰੇ ਪ੍ਰੋਪਰ ਸਟਰੈਂਥਨ ਨਾ ਕੀਤੇ ਹੋਣ।
ਹੂੰ ਹੂੰ ਜੀ ਹੂੰ ਡਾਕਟਰ ਸਾਹਿਬ, ਜਿਵੇਂ ਤੁਸੀਂ ਕਿਹਾ ਕਿ ਡੈਮਸ ਦੇ ਵਿੱਚ ਕਪੈਸਿਟੀ ਰੱਖਣੀ ਲਾਜ਼ਮੀ ਹੁੰਦੀ ਹੈ, ਕਪੈਸਿਟੀ ਰੱਖਣੀ ਚਾਹੀਦੀ ਹੈ, ਕੀ ਕਪੈਸਿਟੀ ਨਹੀਂ ਰੱਖਣੀ ਰੱਖੀ ਗਈ ਸੀ, ਇਹ ਰੀਜ਼ਨ ਹੈ ਜਿਹੜੇ ਫਲੱਡਸ ਪੰਜਾਬ ਦੇ ਵਿੱਚ ਆਏ ਨੇ? ਜੇ ਆਪਾਂ ਮੰਨਿਆ ਜਾਵੇ ਕਿ ਇਹ ਇਰੀਗੇਸ਼ਨ ਡਿਪਾਰਟਮੈਂਟ ਦਾ ਫੇਲੀਅਰ ਹੈ, ਇਰੀਗੇਸ਼ਨ ਸੈਕਟਰੀ ਦਾ ਘਿਰਾਓ ਹੋ ਰਿਹਾ ਕ੍ਰਿਸ਼ਨ ਕੁਮਾਰ ਦਾ, ਉਹਨਾਂ ਦਾ ਫੇਲੀਅਰ ਹੈ, ਜਾਂ ਸਰਕਾਰ ਦਾ ਸਾਰਿਆਂ ਦਾ ਰਲਵਾਂ ਮਿਲਵਾਂ ਜਿਹੜਾ ਇਹ ਫੇਲੀਅਰ ਆ?
ਨਹੀਂ, ਇਸ ਤਰ੍ਹਾਂ it is one of the reason ਜੀ। ਡੈਮ ਤਿੰਨ ਤਿੰਨ ਕਾਰਨਾਂ ਕਰਕੇ ਬਣਦੇ ਜੀ। ਇੱਕ ਤਾਂ ਪਾਣੀ ਦੀ ਸਟੋਰੇਜ ਵਾਸਤੇ, ਤਾਂ ਕਿ ਸਾਰਾ ਸਾਲ ਅਸੀਂ ਫਸਲਾਂ ਨੂੰ ਪਾਣੀ ਦੇ ਸਕੀਏ, ਤੇ ਜਿਹੜਾ ਅਸੀਂ ਪਾਣੀ ਰਿਲੀਜ਼ ਕਰਦੇ ਹਾਂ ਐਗਰੀਕਲਚਰ ਵਾਸਤੇ, ਉਹ ਟਰਬਾਈਨਾਂ ਤੇ ਡਿੱਗਦਾ, ਟਰਬਾਈਨਾਂ ਉਹਦੇ ਨਾਲ ਚੱਲਦੀਆਂ ਜਿਹਦੇ ਨਾਲ ਬਿਜਲੀ ਪੈਦਾ ਹੁੰਦੀ ਹੈ।
ਜੀ ਹੂੰ ਜੀ ਜੀ ਜੀ
ਤੀਸਰਾ ਜੀ, ਇਹ ਫਲੱਡ ਨੂੰ ਕੰਟਰੋਲ ਕਰਨ ਵਾਸਤੇ।
ਹੂੰ
ਸੋ ਦੋ ਐਸਪੈਕਟ ਤਾਂ B B M B ਨੇ ਜਿਹੜੇ ਬੜੇ ਸੋਹਣੇ ਦੇਖ ਲੈਂਦੀ ਹੈ ਕਿ ਡੈਮਾਂ ਨੂੰ ਪੂਰਾ ਭਰ ਦਿਓ ਤੇ ਬਿਜਲੀ ਜਨਰੇਸ਼ਨ ਪੂਰੀ ਕਰੋ, ਪਰ ਜਿਹੜਾ ਫਲੱਡ ਕੰਟਰੋਲ ਦਾ ਕੰਮ ਹੈ ਉਹ ਕਿਸੇ ਨਾ ਕਿਸੇ ਲੈਵਲ ਤੇ ਇਗਨੋਰ ਹੋ ਜਾਂਦਾ ਹੈ ਤੇ ਉਹਦੇ ਨਾਲ ਪੰਜਾਬ ਇਕੱਲੇ ਦਾ ਲਾਸ ਹੁੰਦਾ ਹੈ।
ਜੀ ਜੀ
ਪਰ ਇਹ ਜਿਹੜੀ ਡਿਸੀਜਨ ਮੇਕਿੰਗ ਚ ਹੈ ਨਾ ਜੀ, ਇਹਦੇ ਚ ਸੈਕਟਰੀ ਇਰੀਗੇਸ਼ਨ ਪੰਜਾਬ ਦਾ ਕੋਈ ਤਾਲੁਕ ਨਹੀਂ ਜੀ।
ਹੂੰ
ਉਹ ਇੰਟਰਵੀਨ ਤਾਂ ਕਰ ਸਕਦੇ ਆ, ਉਹ ਮੀਟਿੰਗ ਕਾਲ ਕਰ ਸਕਦੇ ਆ, ਪਰ ਡੇ ਟੂ ਡੇ ਵਰਕਿੰਗ ਸਾਰੀ ਚੇਅਰਮੈਨ B B M B ਨੇ ਕਰਨੀ ਹੁੰਦੀ ਹੈ।
ਹੂੰ ਹੂੰ
ਸੋ ਇਹ B B M B ਦਾ ਜਿਹੜਾ ਅਪਾਇੰਟਮੈਂਟ ਹੈ ਜੀ, ਇਹ ਸੈਂਟਰਲ ਵਾਟਰ ਕਮਿਸ਼ਨ ਆਪਣੇ ਵਾਟਰ ਰਿਸੋਰਸਿਸ ਡਿਪਾਰਟਮੈਂਟ ਇੰਡੀਆ ਤੋਂ ਲੱਗਦੇ ਆ।
ਹੂੰ ਹੂੰ ਹੂੰ
ਸੋ ਸਾਡੇ ਸਾਡਾ ਉਹਦੇ ਚ ਦਖਲ ਮੰਨਣ ਜਾਂ ਨਾ ਮੰਨਣ, ਸੋ ਡਿਸੀਜਨ ਟੇਕਿੰਗ ਉਹਨਾਂ ਦਾ ਆਪਦੇ ਲੈਵਲ ਤੇ ਹੁੰਦਾ।
ਹੂੰ ਹੂੰ
ਸੋ ਇਹ ਜਿਹੜਾ ਲੋਕ ਕਹਿੰਦੇ ਆ ਜਾਂ ਨਹੀਂ ਆਪਣਾ ਕਹਿੰਦੇ ਆ, ਉਹ ਵੀ ਕਈ ਫਾਲਟ ਹੁੰਦੇ ਆ ਜੀ ਗਵਰਨਮੈਂਟ ਦੇ, ਮੈਂ ਉਹਨਾਂ 'ਚ ਡਿਟੇਲ 'ਚ ਨਹੀਂ ਜਾਂਦਾ।
ਜੀ
ਬਿਲਕੁਲ ਹੋਣੇ ਆ ਜਿੱਥੇ ਕੋਈ ਧੂਸੀ ਬੰਦ ਕਮਜ਼ੋਰ ਰਹਿ ਗਿਆ ਹੋਣਾ ਜਾਂ ਨਹੀਂ ਆਇਡੈਂਟੀਫਾਈ ਹੋਇਆ, ਸੋ ਉੱਥੇ ਹੁੰਦਾ ਹੈ।
ਜੀ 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 ਹੂੰ
ਅਦਰਵਾਈਜ਼ ਸੈਕਟਰੀ ਇਰੀਗੇਸ਼ਨ ਦਾ B B M B ਦੀ ਵਰਕਿੰਗ 'ਚ ਕੋਈ ਤਾਲੁਕ ਨਹੀਂ ਹੁੰਦਾ ਜੀ। B B M B ਇੰਡੀਪੈਂਡੈਂਟ ਬੋਰਡ ਹੈ, ਉਹ ਸਾਡੇ ਪੰਜਾਬ ਦੇ ਥੱਲੇ ਨਹੀਂ ਹੈ।
ਹੂੰ ਹੂੰ
ਸੋ ਸਾਡੇ ਪੰਜਾਬ ਕੋਲ ਸਿਰਫ ਰਣਜੀਤ ਸਾਗਰ ਡੈਮ ਹੈ, ਬਾਕੀ ਦੋਨੇ ਡੈਮ ਬਿਆਸ ਤੇ ਵੀ ਤੇ ਸਤਲੁਜ ਤੇ, ਉਹ ਉਹਨਾਂ ਕੋਲ ਨੇ, B B M B ਕੋਲ।
ਹੂੰ ਦੁਲਟ ਸਾਹਿਬ, ਪਿਛਲੇ ਦਿਨੀ ਇਰੀਗੇਸ਼ਨ ਮਿਨਿਸਟਰ ਬਰਿੰਦਰ ਗੋਇਲ ਹੋਰਾਂ ਦੀ ਇੱਕ ਸਟੇਟਮੈਂਟ ਆਉਂਦੀ ਹੈ ਕਿ B B M B ਦੇ ਵੱਲੋਂ ਪਾਣੀ ਛੱਡਿਆ ਜਾਂਦਾ ਹੈਗਾ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਵੱਲੋਂ, ਜਾਂ ਸੈਂਟਰਲ ਜਿਹੜਾ ਸੈਂਟਰਲ ਗਵਰਨਮੈਂਟ ਜਿਹੜੀ ਆ ਉਹ ਪੰਜਾਬ ਨੂੰ ਡੋਬ ਰਹੀ ਆ। ਕੀ ਇਸ ਸਟੇਟਮੈਂਟ ਨੂੰ ਜਿਹੜਾ ਆ ਅਥੈਂਟਿਕ ਸਮਝਿਆ ਜਾਵੇ? ਜਿਵੇਂ ਤੁਸੀਂ ਕਿਹਾ ਕਿ B B M B ਦੇ ਵਿੱਚ ਡਿਸੀਜਨ ਮੇਕਿੰਗ ਦੀ ਪਾਵਰ ਸਿਰਫ ਸੈਂਟਰਲ ਗਵਰਨਮੈਂਟ ਤੋਂ ਜਿਹੜੇ ਅਪਾਇੰਟ ਹੋਏ ਮੈਂਬਰਸ ਆ ਉਹਨਾਂ ਦੀ ਹੈ। ਪੰਜਾਬ ਦੀ ਤਾਂ ਮੈਂਬਰਸ਼ਿਪ ਹੀ ਜਿਹੜੀ ਆ ਉਹ ਨਹੀਂ ਆ ਹੁਣ।
ਮੈਂ ਇਹਨੂੰ ਸ਼ਰਾਰਤੀ ਤਾਂ ਨਹੀਂ ਕਹੂੰਗਾ ਜੀ, ਟੈਕਨੀਕਲੀ ਦੇਖੋ ਮੈਂ ਐਵੇਂ ਪੋਲੀਟੀਕਲ ਗੱਲ 'ਚ ਮੈਂ ਪਵਾਂ, ਸ਼ਰਾਰਤੀ ਤਾਂ ਨਹੀਂ ਕਹੂੰਗਾ, ਬਟ ਇਗਨੋਰੈਂਸ ਜ਼ਰੂਰ ਕਹੂੰਗਾ, ਜਾਂ ਉਹ ਇਸ ਗੱਲ ਨੂੰ ਇਗਨੋਰ ਕਰਦੇ ਆ, ਕਿਉਂਕਿ ਜਿਹੜੀ ਡਿਸੀਜਨ ਜਦੋਂ ਜੀ ਜਿਹੜਾ ਬੰਦਾ ਪੰਜਾਬ ਤੋਂ ਨਹੀਂ ਹੈ, ਪੰਜਾਬ ਦੀਆਂ ਗਰਾਊਂਡ ਰਿਐਲਿਟੀਜ਼ ਨਹੀਂ ਪਤਾ ਉਹਨੂੰ, ਹੜ੍ਹ ਦੀ ਕੀ ਕੀ ਸਿਚੁਏਸ਼ਨ ਹੁੰਦੀ ਹੈ, ਹੜ੍ਹ ਨੂੰ ਕਿਵੇਂ ਕੰਟਰੋਲ ਕਰਦਾ, ਜਦੋਂ ਤੁਹਾਡੇ ਬੋਰਡ ਦੇ ਮੈਂਬਰ ਜਿਹੜੇ ਹੈਗੇ ਆ ਉਹਨਾਂ 'ਚ ਕੋਈ ਵੀ ਪੰਜਾਬ ਨਾਲ ਲਿੰਕ ਨਹੀਂ ਹੈ, ਜਿਹੜੇ ਡਿਸੀਜਨ ਟੇਕਿੰਗ ਵਾਲੇ ਬੋਰਡ ਦੇ ਮੈਂਬਰ ਹੈ, ਤਾਂ ਫਿਰ ਨੈਚੁਰਲੀ ਇਗਨੋਰ ਹੋਊਗਾ ਨਾ ਜੀ।
ਜੀ। ਹੂੰ ਹੂੰ ਹੂੰ
ਫਲੱਡ ਫਲੱਡ ਵਾਲੀ ਚੀਜ਼ ਨੂੰ ਇਗਨੋਰ ਕਰਦੇ ਆ, ਹਾਲਾਂਕਿ ਫਲੱਡ ਇਕੱਲੇ ਪੰਜਾਬ ਚ ਆਉਂਦੇ ਆ, ਸਟੇਟਾਂ ਸਾਰੀਆਂ ਪਾਣੀ ਲੈਂਦੀਆਂ, ਰਾਜਸਥਾਨ ਵੀ ਪਾਣੀ ਲੈਂਦਾ, ਹਰਿਆਣਾ ਵੀ ਪਾਣੀ ਲੈਂਦਾ ਤੇ ਆਪਣਾ ਦਿੱਲੀ ਵੀ ਪਾਣੀ ਲੈਂਦਾ।
ਜੀ। ਹੂੰ ਦੁਲਟ ਸਾਹਿਬ, ਜਿਸ ਤਰੀਕੇ ਨਾਲ ਆਪਾਂ ਦੇਖ ਰਹੇ ਹਾਂ ਕਿ ਜਿਹੜੀਆਂ ਡਰੇਨਸ ਨੇ ਉਹ ਪ੍ਰੋਪਰ ਤਰੀਕੇ ਨਾਲ ਸਾਫ਼ ਨਹੀਂ ਹੋਈਆਂ ਜਾਂ ਧੁੱਸੀ ਬੰਨ ਜਿਹੜਾ ਆ ਉਹ ਕਮਜ਼ੋਰ ਹੈ, ਕੀ ਇਹ ਵੀ ਕਾਰਨ ਹੈ ਪੰਜਾਬ ਦੇ ਵਿੱਚ ਫਲੱਡ ਦਾ?
ਮੈਂ ਨਾ ਜੀ ਇਹਦੇ ਚ ਥੋੜਾ ਜਿਹਾ ਬੈਕਗ੍ਰਾਉਂਡ ਜਾਊਂ। ਸਾਡੇ ਨਾ ਜੀ ਫਲੱਡ ਦੇ ਬੋਰਡ ਬਣਿਆ ਜਿਹਦੀ ਜਿਹਦਾ ਹੈੱਡ ਹੈੱਡ ਕਰਦੇ ਨੇ ਸੀਐਮ ਸਾਹਿਬ ਪੰਜਾਬ, ਜਿਹੜਾ ਵੀ ਸੀਐਮ ਸਾਹਿਬ ਹੋਣ ਨਾ ਜੀ ਇੰਪਾਵਰ।
ਜੀ।
ਸੋ ਉਹਦੇ ਚ ਸਾਡੀਆਂ ਨਾ ਜੀ ਪਹਿਲਾਂ ਤਾਂ ਵਰਕਸ ਦੀਆਂ ਲਿਸਟ ਬਣਦੀਆਂ ਸਾਡੇ ਫੀਲਡ ਸਟਾਫ ਤੋਂ, ਉਹ ਲਿਸਟਾਂ ਬਣ ਕੇ ਜਿਵੇਂ ਡਰੇਨਾਂ ਦੀ ਸਫਾਈ ਦੀਆਂ, ਧੂਸੀ ਬੰਨ੍ਹ ਦੀਆਂ ਜਾਂ ਦਰਿਆ 'ਚ ਕਿਤੇ ਸਿਲਟ ਕੱਢਣੀ ਹੋਵੇ, ਉਹ ਸਾਰੀਆਂ ਲਿਸਟਾਂ ਬਣ ਕੇ respective deputy commissioners of the district ਚਲੀਆਂ ਜਾਂਦੀਆਂ।
ਹੂੰ ਹੂੰ ਜੀ। ਹੂੰ
ਸੋ ਉਸ ਤੋਂ ਬਾਅਦ ਡੀਸੀ ਸਾਹਿਬ ਨਾਲ ਟੋਟਲ ਅਮਲਾ ਲੈ ਕੇ ਲੋਕਲ ਜਿਹੜੇ ਅਫਸਰਸ ਹੈਗੇ, ਈਵਨ ਸਾਡੇ ਡਰੇਨੇਜ ਦੇ ਵੀ ਅਫਸਰ ਨਾਲ ਜਾਂਦੇ ਆ, ਸੋ ਉਹਨਾਂ ਦੇ ਰੈਵਨਿਊ ਦੇ ਵੀ ਸਾਰੇ ਜਾਂਦੇ ਨੇ ਨਾਲ, ਇੱਕ ਸਾਈਟ ਵਿਜ਼ਿਟ ਕਰਦੇ ਨੇ ਤੇ ਵਿਜ਼ਿਟ ਕਰਕੇ ਫਿਰ ਉਹ ਲਿਸਟਾਂ ਸਾਰੀਆਂ ਪੰਜਾਬ ਲੈਵਲ ਤੇ ਇਕੱਠੀਆਂ ਹੋ ਕੇ ਉੱਤੇ ਚਲੀ ਜਾਂਦੀਆਂ।
ਹੂੰ
ਸੋ ਇਹ ਇਹ ਜਾ ਕੇ ਫਿਰ ਸੀਐਮ ਸਾਹਿਬ ਦੇ ਲੈਵਲ ਤੇ ਮੀਟਿੰਗ ਹੁੰਦਾ, ਜਿਹਦੇ ਸੈਕਟਰੀ ਵੀ ਹੁੰਦਾ, ਸਾਡਾ ਮਿਨਿਸਟਰ ਵੀ ਹੁੰਦਾ ਇਰੀਗੇਸ਼ਨ, ਸੀਐਮ ਸਾਹਿਬ ਵੀ ਹੁੰਦੇ ਆ, ਹੋਰ ਵੀ ਸੈਕਟਰੀ ਸਾਹਿਬਾਨ ਹੁੰਦੇ ਆ, ਸਾਰੇ ਡੀਸੀ ਹੁੰਦੇ ਆ ਉਹਦੇ ਵਿੱਚ।
ਜੀ। ਹੂੰ ਹੂੰ ਹੂੰ
ਤੇ ਉਹ ਉੱਥੇ ਲਿਸਟਾਂ ਫਾਈਨਲ ਹੋ ਕੇ ਫਿਰ ਫੰਡਸ ਰਿਲੀਜ਼ ਕੀਤੇ ਜਾਂਦੇ ਆ ਗਵਰਨਮੈਂਟ ਤੋਂ। ਸੋ ਇਹ ਜਿਵੇਂ ਹੁਣ ਪ੍ਰੈਡਿਕਸ਼ਨ ਇਸ ਵਾਰੀ ਹੋਈ ਜੀ ਰੇਨ ਦੀ ਬਹੁਤ ਜ਼ਿਆਦਾ ਪ੍ਰੈਡਿਕਸ਼ਨ, ਤਾਂ ਉਹਦੇ 'ਚ ਫੈਬਰੂਅਰੀ 'ਚ ਮੀਟਿੰਗ ਕਰ ਲੈਣੀ ਚਾਹੀਦੀ ਹੈ ਜਾਂ ਮਾਰਚ 'ਚ, ਤਾਂ ਕਿ ਅਸੀਂ ਤੀਹ ਜੂਨ ਤੱਕ ਕੰਮ ਖਤਮ ਕਰ ਸਕੀਏ।
ਜੀ। ਜੀ। ਹੂੰ ਹੂੰ
ਤੀਹ ਜੂਨ ਤੋਂ ਬਾਅਦ ਜਿਹੜੇ ਕੰਮ ਚੱਲਦੇ ਆ ਉਹਦਾ ਫਾਇਦਾ ਕੋਈ ਨਹੀਂ, ਕਿਉਂਕਿ ਉਹ ਰੇਨੀ ਸੀਜ਼ਨ ਸ਼ੁਰੂ ਹੋ ਜਾਂਦਾ ਹੈ।
ਜੀ।
ਸੋ ਐਤਕੀ ਸਾਡੀ ਮੀਟਿੰਗ ਮੈਨੂੰ ਪਤਾ ਲੱਗਿਆ ਵੀ ਚਾਰ ਜੂਨ ਨੂੰ ਹੋਈ ਹੈ, ਜਿਹੜੀ ਲੇਟ ਹੋਈ ਹੈ, ਕਿਉਂਕਿ ਉਸ ਤੋਂ ਬਾਅਦ ਫੰਡ ਰਿਲੀਜ਼ ਹੋਣ ਨੂੰ ਵੀ ਦਸ ਪੰਦਰਾਂ ਦਿਨ ਲੱਗ ਜਾਂਦੇ ਆ, ਫਿਰ ਟੈਂਡਰ ਹੁੰਦੇ ਆ।
ਹੂੰ ਜੀ, ਪੰਜ ਜੂਨ ਨੂੰ। ਜੀ ਜੀ।
ਸੋ ਇਹ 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 ਮੈਨੂੰ ਪਤਾ ਲੱਗਿਆ।
ਹੂੰ
ਬਾਕੀ ਇਹ ਹੈ ਜੀ, ਜੇ ਧੂਸੀ ਬੰਦ ਦਾ ਤਕਰੀਬਨ ਕਈ ਥਾਂ ਤੇ ਸਟਰੈਂਥਨ ਕੀਤਾ, ਕਈ ਥਾਂ ਤੇ ਰਹਿ ਵੀ ਗਿਆ ਹੋਣਾ ਜੀ।
ਜੀ ਜੀ ਜੀ।
ਡਰੇਨਾਂ ਵੀ ਕਈ ਰਹਿ ਗਈਆਂ ਸਾਫ਼ ਹੋਣ, ਕਾਫੀ ਡਰੇਨਾਂ ਰਹਿ ਗਈਆਂ।
ਹੂੰ ਹੂੰ
ਉਹ ਫੰਡ ਦਾ ਵੀ ਕੰਸਟ੍ਰੇਨ ਹੁੰਦਾ ਗਵਰਨਮੈਂਟ ਕੋਲੇ, ਤੇ ਕੁਝ ਇਗਨੋਰ ਇਗਨੋਰ ਵੀ ਹੋਈਆਂ ਹੋਣੀਆਂ ਜਾਂ ਲੇਟ ਹੋਣ ਕਰਕੇ ਹੋਈਆਂ, ਇਹ ਤਾਂ ਹੁਣ ਗਵਰਨਮੈਂਟ ਨੋਜ਼ ਬੈਟਰ।
ਜੀ। ਹੂੰ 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 ਦੁਲਟ ਸਾਹਿਬ, ਜਿਸ ਤਰੀਕੇ ਨਾਲ ਤੁਸੀਂ ਕਿਹਾ ਕਿ ਰੇਨ ਦੀ ਪ੍ਰੋਡਕਸ਼ਨ ਬਹੁਤ ਹੈ, ਹੁਣ ਵੀ ਲਗਾਤਾਰ ਮੀਂਹ ਆ ਰਹੇ ਹੈ ਪੰਜਾਬ ਦੇ ਵਿੱਚ, ਆਉਣ ਵਾਲੇ ਦਿਨਾਂ ਦੇ ਵਿੱਚ ਵੀ ਮੀਂਹ ਜਿਹੜੇ ਆ ਦੱਸੇ ਗਏ ਨੇ ਮੌਸਮ ਵਿਭਾਗ ਦੇ ਵੱਲੋਂ ਵੀ, ਕੀ ਜਿਹੜਾ ਆਉਣ ਵਾਲੇ ਦਿਨਾਂ ਦੇ ਵਿੱਚ ਹਾਲਾਤ ਜਿਹੜੇ ਆ ਹੋਰ ਮਾੜੇ ਹੋ ਸਕਦੇ ਆ ਜਿਵੇਂ ਲੱਗ ਰਿਹਾ ਹੈ, ਕਿਉਂਕਿ ਦੁਬਾਰਾ ਫੇਰ ਜਿਹੜਾ ਆ ਡੇਰੇ ਦੇ ਡੇਰਾ ਬਾਬਾ ਨਾਨਕ ਦੇ ਇਲਾਕੇ ਦੇ ਵਿੱਚ ਪਾਣੀ ਆਇਆ ਹੈਗਾ ਜਾਂ ਗੁਰਦਾਸਪੁਰ ਏਰੀਏ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ?
ਦੇਖੋ ਇਸ ਤਰ੍ਹਾਂ ਜੀ, ਜਿਹੜਾ ਦਾ ਘੱਗਰ ਹੈ ਉਹ ਤੇ ਤਾਂ ਅਸੀਂ ਕੋਈ ਕੰਟਰੋਲ ਨਹੀਂ ਕਰ ਸਕਦੇ।
ਹੂੰ ਜੀ।
ਘੱਗਰ ਦੇ ਜਿੰਨਾ ਰੇਨ ਵਾਟਰ ਨੇ ਆਉਣਾ, ਉੱਤੋਂ ਚੌੜਾ, ਥੱਲਿਓਂ ਸਾਡੇ ਪਿੰਡਾਂ ਕੋਲੇ ਆ ਕੇ ਨਾਲੀ ਨੂੰ ਕਹਿਣ ਲੱਗ ਜਾਂਦੇ, ਇੱਥੇ ਭੀੜਾ ਹੋ ਜਾਂਦਾ ਹੈ।
ਜੀ ਜੀ ਜੀ
ਸੋ ਘੱਗਰ ਦਾ ਰੇਨ ਵਾਟਰ ਆਉਂਦਾ, ਇਹਦੇ 'ਚ ਟਾਂਗਰੀ ਵੀ ਪੈਂਦਾ, ਮਾਰਕੰਡਾ ਵੀ ਪੈਂਦਾ, ਘੱਗਰ ਦਾ ਵੀ ਆਪਦਾ ਹੁੰਦਾ, ਇੱਕ ਕੈਥਲ ਡਰੇਨ ਹੈ, ਉਹ ਵੀ ਪੈਂਦੀ ਹੈ।
ਜੀ ਜੀ ਜੀ।
ਸੋ ਇਹ ਜਿਹੜਾ ਘੱਗਰ ਤੇ ਆ ਨਾ ਜੀ, ਜਦੋਂ ਮਾਰਕੰਡਾ ਵੀ ਪੂਰੀ ਮੀਂਹ ਪੈ ਜੇ ਕੈਚਮੈਂਟ 'ਚ, ਟਾਂਗਰੀ ਦੇ ਮੀਂਹ ਪੈ ਜੇ ਕੈਚਮੈਂਟ 'ਚ, ਘੱਗਰ ਦੇ ਮੀਂਹ ਪੈ ਜੇ, ਉਹ ਤਿੰਨੇ ਇਕੱਠੇ ਆ ਕੇ ਹੋ ਜਾਂਦੇ ਨੇ ਤੇ ਉਹ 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 ਉਹਦੇ ਫਲੱਡ ਫਿਰ ਉਦੋਂ ਆਉਂਦਾ।
ਹੂੰ
ਘੱਗਰ ਤੇ ਤਾਂ ਅਸੀਂ ਕੰਟਰੋਲ ਨਹੀਂ ਕਹਿ ਸਕਦੇ। ਪਰ ਜਿਹੜਾ ਹੁਣ ਤੁਸੀਂ ਦੂਜੀ ਗੱਲ ਕੀਤੀ ਹੈ ਕੈਚਮੈਂਟ 'ਚ ਰੇਨ ਦੀ, ਇਹ ਪ੍ਰੈਡਿਕਸ਼ਨ ਤੇਰਾਂ ਚੌਦਾਂ ਸਤੰਬਰ ਤੱਕ ਹੈਗੀ ਹੈ ਜੀ।
ਜੀ ਜੀ ਜੀ।
ਔਰ ਵੈਰੀ ਅਨਫੋਰਚੂਨੇਟ, ਮੈਂ ਤਾਂ ਹੀ ਕਿਹਾ ਵੀ ਡੈਮਾਂ 'ਚ ਥਾਂ ਰੱਖਣੀ ਚਾਹੀਦੀ ਸੀ ਇਹਨਾਂ ਨੂੰ, ਜਿਹੜੀ ਕਿ ਨਹੀਂ ਰੱਖੀ ਗਈ।
ਹੂੰ ਹੂੰ
ਸੋ ਡੈਮਾਂ 'ਚ ਜੇ ਥਾਂ ਰੱਖੀ ਹੁੰਦੀ, ਜਿਹੜੀ ਹੁਣ ਰੇਨ ਹੋ ਰਹੀ ਹੈ ਉਹ ਆਪਾਂ ਪੌਂਡ 'ਚ ਲੈ ਲੈਂਦੇ, ਹੌਲੀ ਹੌਲੀ ਪਾਣੀ ਛੱਡੀ ਜਾਂਦੇ ਤਾਂ ਕਿ ਫਲੱਡ ਨਾ ਆਉਂਦੇ। ਹੁਣ ਕੀ unfortunate situation of Punjab is, it is very suicidal ਕਿ ਪੌਂਗ ਡੈਮ ਵੀ ਪੂਰਾ ਭਰਿਆ ਤੇ ਭਾਖੜਾ ਵੀ ਪੂਰਾ ਭਰਿਆ।
ਹੂੰ ਹੂੰ
ਕੈਚਮੈਂਟ 'ਚ ਹੁਣ ਕੱਲ ਰੇਨ ਇੰਨੀ ਹੋਈ ਸੀ ਵੀ ਢਾਈ ਕੁ ਤਿੰਨ ਲੱਖ ਕਿਊਸੇਕ ਪੌਂਗ ਡੈਮ ਦੀ ਇਨਫਲੋ ਸੀਗੇ, ਜਿਹੜਾ ਪਾਣੀ ਥੱਲੇ ਛੱਡਣਾ ਪਊ ਉਹਨਾਂ ਨੂੰ।
ਹੂੰ ਜੀ।
ਇਵੇਂ ਜਿਵੇਂ ਅੱਜ ਭਾਖੜਾ ਤੇ ਅੱਸੀ ਨੱਬੇ ਹਜ਼ਾਰ ਛੱਡਣ ਲੱਗ ਗਏ ਜੀ, ਉਹ ਥਰਲੇ ਰਿਵਲੈਟਸ ਦਾ ਪਾਣੀ ਵੀ ਆਉਂਦਾ, ਉਹ ਐਡ ਹੋ ਜਾਂਦਾ।
ਹਾਂਜੀ।
ਸੋ ਇਹ ਅੱਛਾ ਫਿਰ ਜਾ ਕੇ ਸਾਡਾ ਸਤਲੁਜ ਤੇ ਬਿਆਸ ਇਕੱਠੇ ਹੋ ਜਾਂਦੇ ਆ ਹਰੀਕੇ ਹੈੱਡ ਵਾਸਤੇ।
ਹੂੰ ਜੀ ਜੀ।
ਉੱਥੇ ਫਿਰ ਜਦੋਂ ਕਪੈਸਿਟੀ ਸਾਡੀ ਦੋ ਦੋ ਲੱਖ ਆ, ਉੱਥੇ ਤਿੰਨ ਲੱਖ ਸਾਢੇ ਤਿੰਨ ਲੱਖ ਕਿਊਸੇਕ ਪਾਣੀ ਪਹੁੰਚ ਜਾਂਦਾ, ਤਾਂ ਫਿਰ ਨੈਚੁਰਲੀ ਉੱਥੇ ਬਰੀਚਾਂ ਹੋਣੀਆਂ ਹੀ ਹੋਣੀਆਂ, ਥੱਲੇ ਵੀ ਬਰੀਚਾਂ ਹੁੰਦੀਆਂ, ਥੱਲੇ ਵੀ ਬਹੁਤ ਨੁਕਸਾਨ ਹੁੰਦਾ।
ਹੂੰ
ਸੋ ਇਹ ਇਹਨਾਂ ਦੀ ਇੱਕ ਬੜਾ ਇਹਨੂੰ ਮਤਲਬ as per prediction of I M D, ਉਹਦੇ ਮੁਤਾਬਕ ਡੈਮਾਂ 'ਚ ਥਾਂ ਰੱਖਣਾ ਬਹੁਤ ਜ਼ਰੂਰੀ ਹੈ, ਡੈਮਾਂ ਨੂੰ ਲੋ ਰੱਖਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਹੂੰ ਜੀ।
ਹੁਣ ਜਿੰਨੀਆਂ ਬਾਰਿਸ਼ਾਂ ਹੋਈ ਜਾਣਗੀਆਂ, ਸਾਰੀਆਂ ਥੱਲੇ ਪਾਸ ਹੋਣਗੀਆਂ। ਹੁਣ ਤੁਹਾਨੂੰ ਮੈਂ ਦੱਸਦਾ ਜੀ, ਜਿਹੜਾ ਇਹ ਉੱਨੀ ਸੌ ਅਠਾਸੀ ਦਾ ਫਲੱਡ ਸਭ ਤੋਂ ਮਾੜਾ ਫਲੱਡ ਸੀ।
ਹੂੰ ਜੀ।
ਉਦੋਂ ਸਾਡੇ ਟੋਟਲ ਬਾਰਾਂ ਹਜ਼ਾਰ ਛੇ ਸੌ ਪਿੰਡਾਂ ਚੋਂ ਨੌ ਹਜ਼ਾਰ ਪਿੰਡਾਂ ਦੀਆਂ ਫਸਲਾਂ ਡੈਮੇਜ ਹੋਈਆਂ ਸੀ, ਪੱਚੀ ਸੌ ਪਿੰਡਾਂ ਦੀਆਂ ਟੋਟਲ ਫਸਲਾਂ ਖਤਮ ਹੋ ਗਈਆਂ ਸੀ, ਚੌਦਾਂ ਸੌ ਬੰਦਿਆਂ ਬੰਦਿਆਂ ਦੀ ਕੈਜੁਅਲਟੀ ਹੋਈ ਸੀ ਵਿਚਾਰਿਆਂ ਦੀ।
ਹੂੰ ਹੂੰ ਜੀ।
ਸੋ ਉਹ that was the worst flood. ਉਹਦਾ ਕਾਰਨ ਕੀ ਸੀ ਜੀ? ਵੀਹ ਸਤੰਬਰ ਤੱਕ ਸਾਡਾ ਫਿਲਿੰਗ ਪੀਰੀਅਡ ਹੁੰਦਾ, ਡੈਮ ਪੂਰੇ ਭਰ ਲਏ।
ਹੂੰ
ਬਾਈ ਤੋਂ ਲੈ ਕੇ ਛੱਬੀ ਸਤੰਬਰ ਤੱਕ ਇੰਨੀ ਐਕਸੈਸ ਰੇਨ ਹੋਈ, ਛੇ ਸੌ ਚੌਂਤੀ M M in catchment of Bhakra and Beas.
ਹੂੰ
ਜਿਹਦੇ ਨਾਲ ਕੀ ਹੋਇਆ ਜੀ, ਚਾਰ ਸਾਢੇ ਚਾਰ ਲੱਖ ਦਾ ਭਾਖੜਾ ਛੱਡਿਆ ਆਪਣੇ ਰੋਪੜ ਤੋਂ ਥੱਲੇ ਪਾਣੀ ਆਇਆ, ਚਾਰ ਲੱਖ ਆਇਆ ਬਿਆਸ ਚ, ਉਹ ਸਾਢੇ ਅੱਠ ਲੱਖ ਹੋ ਗਿਆ ਜੀ ਹਰੀਕੇ ਆ ਕੇ, ਤੇ ਉਧਰੋਂ ਚੌਦਾਂ ਪੁਆਇੰਟ ਗਿਆਰਾਂ ਲੱਖ ਰਾਵੀ ਚ ਪਾਣੀ ਆਇਆ।
ਜੀ। ਹੂੰ ਹੂੰ
ਸਾਰਾ ਪੰਜਾਬ ਹੀ ਤਕਰੀਬਨ ਡੁੱਬ ਗਿਆ ਸੀ ਉਦੋਂ।
ਹੂੰ
That was the worst situation.
ਹੂੰ ਜੀ।
ਸੋ ਉਹ ਹੁਣ ਹੁਣ ਸਾਡੀ ਸਿਚੁਏਸ਼ਨ ਵਾਹਿਗੁਰੂ ਅੱਗੇ ਅਰਦਾਸ ਹੀ ਕਰ ਸਕਦੇ ਹਾਂ ਆਪਾਂ, ਹੋਰ ਕੋਈ ਹਿਊਮਨ ਬੀਇੰਗ ਹੁਣ ਇਹਨੂੰ ਬਚਾ ਨਹੀਂ ਸਕਦਾ, ਕਿਉਂਕਿ ਡੈਮ ਆਪਾਂ ਪੂਰੇ ਭਰੀ ਬੈਠੇ ਹਾਂ।
ਹੂੰ
ਜੇ ਇਹ ਐਰਰ ਨਾ ਹੁੰਦੀ, ਹਿਊਮਨ ਐਰਰ, ਤਾਂ ਅਸੀਂ ਪੰਜਾਬ ਦਾ ਕਾਫੀ ਹੱਦ ਤੱਕ ਇਹਨੂੰ ਬਚਾ ਸਕਦੇ ਸੀ।
ਹੂੰ
ਹੁਣ ਇਹ ਚ ਮੰਤਰੀ ਜੋ ਕਹਿੰਦੇ ਆ ਉਹ ਕਿਵੇਂ ਕਹਿੰਦੇ ਆ, ਜਾਂ ਇਹ ਜੋ ਮੈਂ ਦੱਸਿਆ ਇਹ ਰਿਐਲਿਟੀ ਹੈ, ਉਹਨੂੰ ਕੋਲੈਬੋਰੇਟ ਕਰ ਲਓ।
ਹੂੰ ਹੂੰ
ਮੰਤਰੀ ਸੱਚ ਕਹਿੰਦੇ ਆ ਜਾਂ ਗਲਤ ਕਹਿੰਦੇ ਆ, ਪਰ ਮੈਂ ਇਹ ਨਹੀਂ ਕਹੂੰਗਾ ਜਾਣਬੁੱਝ ਕੇ ਪੰਜਾਬ ਨੂੰ ਡੋਬਿਆ ਗਿਆ ਹੈ।
ਜੀ।
ਇਸ ਕੋਈ ਵੀ ਕੋਈ ਵੀ ਬੰਦਾ ਨਹੀਂ ਚਾਹੁੰਦਾ ਕਿਸੇ ਦੂਜੇ ਦਾ ਨੁਕਸਾਨ ਕਰਨਾ, ਜਿਹੜੇ ਅਫਸਰ ਲੈਵਲ ਦੀ ਗੱਲ ਕਰਦਾ।
ਹੂੰ
ਅੰਟਿਲ ਅਨਲੈਸ ਕੋਈ ਬਹੁਤ ਹੀ ਬਹੁਤ ਹੀ ਬਹੁਤ ਹੀ ਖੁੰਦਕ ਵਾਲਾ ਹੋਵੇ ਵੀ ਮੈਂ ਤਾਂ ਡੁਬੋਣਾ ਹੀ ਡੁਬੋਣਾ, ਪਰ ਉਹ ਇਕੱਲੇ ਦਾ ਡਿਸੀਜਨ ਨਹੀਂ ਹੁੰਦਾ, ਫਿਰ ਉਹ ਲੀਕ ਹੋ ਜਾਂਦੀ ਗੱਲ ਜੀ, ਕਿਉਂਕਿ ਕਲੈਕਟਿਵ ਗੱਲ ਹੁੰਦੀ ਹੈ, ਉਹ ਲੀਕ ਹੋ ਜਾਂਦੀ ਹੈ।
ਜੀ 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 ਹੂੰ ਹੂੰ ਜੀ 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 ਬਟ ਫਿਰ ਵੀ ਦੁਲਟ ਸਾਹਿਬ, ਜਿਵੇਂ ਤੁਸੀਂ ਕਿਹਾ ਕਿ ਕਪੈਸਿਟੀ ਰੱਖਣੀ ਪੈਂਦੀ ਹੈ, ਡੈਮ ਦੇ ਵਿੱਚ ਰੱਖਣੀ ਚਾਹੀਦੀ ਹੈ, it's necessary, ਪਰ ਫਿਰ ਫਿਰ ਰੱਖੀ ਕਿਉਂ ਨਹੀਂ ਗਈ ਗੀ? ਮਤਲਬ ਕੋਈ ਕੋਈ ਰੀਜ਼ਨ ਤਾਂ ਹੋਣਗੇ ਜਾਂ ਟੈਕਨੀਕਲ ਕੋਈ ਕਾਰਨ ਤਾਂ ਹੋਣਗੇ, ਜਾਂ ਇੱਕ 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 ਰੀਜ਼ਨ ਮੇਰੇ ਕੋਲੇ ਇਹ ਵੀ ਆਇਆ ਸੀ ਕਿ ਜਿਸ ਜਿਸ ਤਰੀਕੇ ਨਾਲ ਇਹ ਵੀ ਗੱਲ ਚੱਲਦੀ ਹੈ ਕਿ ਪਹਿਲਾਂ ਜਿਹੜੀ ਰਾਜਸਥਾਨ ਕਨਾਲ ਹੈ, ਉਹਦੇ ਵਿੱਚ ਪਾਣੀ ਜਿਹੜਾ ਆ ਸਾਰਾ ਸਾਲ ਨਹੀਂ ਦਿੱਤਾ ਜਾਂਦਾ ਸੀ, ਹੁਣ ਉਹ ਸਾਰਾ ਸਾਲ ਹੀ ਫੁੱਲ ਵਗਦੀ ਜਿਹੜੀ ਆਪਣੇ ਫਰੀਦਕੋਟੋਂ ਲੰਘਦੀ ਆ, ਤਾਂ ਇਹ ਵੀ ਰੀਜ਼ਨ ਆ ਜਿਹੜਾ ਡੈਮ ਫੁੱਲ ਰਹਿੰਦੇ ਆ ਸਾਰੇ?
ਨਹੀਂ, ਇਹਦੇ ਚ ਨਾ ਜੀ ਮੈਂ ਦੱਸਦਾ ਵੀ ਮੈਂ ਜਿੰਨਾ ਚਿਰ ਛੇ ਸਾਲ ਚੀਫ ਇੰਜੀਨੀਅਰ ਕਨਾਲ ਰਿਹਾ, ਜਦੋਂ ਮੈਂ ਛੇ ਸਾਲ ਰਿਹਾ ਜੀ, ਉਦੋਂ ਟੀਸੀਐਮ ਦੀ ਮੀਟਿੰਗ ਸਾਡੇ ਨਾਲ ਡਿਸੀਜਨ ਹੁੰਦਾ ਹੁੰਦਾ ਜੀ, ਰਿਲੀਜ਼ਸ ਕਿੰਨੀਆਂ ਨਹਿਰਾਂ 'ਚ ਛੱਡਣੀਆਂ ਜਾਂ ਫਲੱਡ ਰਿਲੇਟਡ ਕੋਈ ਗੱਲ ਹੋਵੇ।
ਹੂੰ
ਤੇ ਮੈਂ ਨਾ ਜੀ, ਸਾਡਾ ਬੜਾ ਕੋਰਡੀਅਲ ਰਿਲੇਸ਼ਨ ਸੀ ਆਪਸ 'ਚ, ਅਗਰਵਾਲ ਸਾਹਿਬ ਹੁੰਦੇ ਸੀ ਉਦੋਂ ਚੇਅਰਮੈਨ BBMB.
ਜੀ ਜੀ।
ਮੈਂ ਪਾਣੀ ਨਾ ਜੀ ਛੁਡਾ ਲੈਂਦਾ ਸੀ ਚਾਲੀ ਪੰਜਾਹ ਹਜ਼ਾਰ ਕਿਊਸਿਕ ਤਾਂ ਕਿ ਡੈਮ 'ਚ ਕਪੈਸਿਟੀ ਰਹਿ ਜੇ ਪਾਣੀ ਲੈਣ ਦੀ, ਸਮਝੇ ਨਾ ਜੀ।
ਜੀ।
ਸਾਡੇ ਵੇਲੇ ਨਾ ਕੋਈ ਡੈਮ ਖਾਲੀ ਹੋਇਆ ਜੀ, ਨਾ ਕੋਈ ਘੱਟ ਭਰਿਆ।
ਹੂੰ ਹੂੰ
ਸੋ ਇਹ ਨਾ ਜੀ ਫਿਰ ਉੱਥੇ ਰਾਜਸਥਾਨ ਤੇ ਹਰਿਆਣਾ ਦੀ ਆਪੋਜੀਸ਼ਨ ਦੇ ਬਾਵਜੂਦ ਵੀ ਅਸੀਂ ਛਡਾਉਂਦੇ ਸੀ ਪਾਣੀ।
ਹੂੰ
ਮੈਨੂੰ ਇੱਕ ਇੰਸਟੈਂਸ ਯਾਦ ਆ ਜੀ, ਰਾਤ ਨੂੰ ਦੋ ਕੁ ਵਜੇ, ਇਸ ਦਾ ਪ੍ਰਕਾਸ਼ ਸਿੰਘ ਬਾਦਲ ਹੁੰਦੇ ਸੀ ਸੀਐਮ ਪੰਜਾਬ, ਰਾਤ ਨੂੰ ਦੋ ਵਜੇ ਗੁਰੂ ਸਾਹਿਬ ਦਾ ਮੈਨੂੰ ਟੈਲੀਫੋਨ ਆਇਆ, he was principal secretary to C M Punjab.
ਜੀ ਜੀ।
ਕਹਿੰਦੇ ਦੁਲਟ ਸਾਹਿਬ, ਸੀਐਮ ਸਾਹਿਬ ਗੱਲ ਕਰਨਗੇ।
ਜੀ।
ਮੈਂ ਸਮਝ ਗਿਆ ਵੀ ਕੀ ਗੱਲ ਕਰਨਾ ਚਾਹੁੰਦੇ ਆ। ਮੈਂ ਸਰ ਹੁਕਮ ਕਰੋ।
ਹੂੰ
ਕਹਿੰਦੇ ਬੇਟਾ ਬੜਾ ਰੌਲਾ ਪਈ ਜਾਂਦਾ, ਪ੍ਰੈਸ ਬੜਾ ਰੌਲਾ ਪਾਉਂਦੀ ਹੈ ਵੀ ਪਾਕਿਸਤਾਨ ਨੂੰ ਪਾਣੀ ਜਾਂਦਾ, ਪੰਜਾਹ ਹਜ਼ਾਰ ਪਾਣੀ ਛੱਡਿਆ।
ਹੂੰ
ਮੈਂ ਕਿਹਾ ਜੀ ਬਿਲਕੁਲ ਦਰੁਸਤ ਕਹਿ ਰਹੇ ਹੋ ਤੁਸੀਂ, ਪਰ ਇਹਦੀ ਜਿਹੜੀ ਰੈਗੂਲੇਸ਼ਨ ਹੈ ਉਹ BBMB ਕੋਲੇ ਹੁੰਦੀ ਹੈ, ਪਰ ਇਹ ਮੈਂ ਪਾਣੀ ਮੈਂ ਛਡਵਾਇਆ।
ਹੂੰ
ਮੈਂ ਕਿਹਾ ਉਹ ਛੱਡਦੇ ਨਹੀਂ ਸੀ, ਮੈਂ ਉਹਨਾਂ ਨੂੰ ਕਨਵਿੰਸ ਕੀਤਾ ਵੀ ਇਹ ਤੁਸੀਂ ਪੰਜਾਬ ਨਾ ਡੋਬੋ, ਤੁਸੀਂ ਇਹਦੇ ਪਾਣੀ ਛੱਡੋ।
ਜੀ
ਮੈਂ ਕਿਹਾ ਹਰਿਆਣਾ ਤੇ ਰਾਜਸਥਾਨ ਨੇ ਅਪੋਜ਼ ਕੀਤਾ।
ਜੀ
ਕਹਿੰਦੇ ਬੇਟਾ ਇਹਦਾ ਫਾਇਦਾ, ਫਿਰ ਮੈਂ ਆਹ ਗੱਲ ਦੱਸੀ ਸਾਰੀ ਵੀ ਕ੍ਰੀਕ ਡਿਵੈਲਪ ਹੋ ਜਾਂਦੀ ਹੈ ਜੀ, ਡੈਮ 'ਚ ਕਪੈਸਿਟੀ ਰਹਿ ਜਾਂਦੀ ਹੈ ਪਾਣੀ ਲੈਣ ਦੀ।
ਹੂੰ ਜੀ
ਤੇ ਫਿਰ ਸੀਐਮ ਸਾਹਿਬ ਸਮਝ ਗਏ।
ਜੀ ਜੀ ਜੀ
ਮੈਂ ਕਿਹਾ ਬਾਕੀ ਜੋ ਹੁਕਮ ਹੈ ਸਰ ਉਵੇਂ ਕਰਵਾ ਦਿਆਂਗੇ। ਉਹ ਨਹੀਂ ਨਹੀਂ ਬੇਟਾ, ਕਹਿੰਦੇ ਬਹੁਤ ਚੰਗੀ ਗੱਲ ਹੈ।
ਜੀ
ਫਿਰ ਮੈਂ ਕਿਹਾ ਜੀ ਪ੍ਰੈਸ ਤਾਂ ਚਲੋ ਰੌਲਾ ਪਾਉਂਦੀ ਹੈ, ਬਿਲਕੁਲ ਸਹੀ ਪਾਉਂਦੀ ਹੈ, ਪਾਕਿਸਤਾਨ ਨੂੰ ਪਾਣੀ ਜਾਂਦਾ, ਪਾਣੀ ਤਾਂ ਮੈਂ ਜਦੋਂ ਫਲੱਡ ਆਇਆ ਉਦੋਂ ਵੀ ਜਾਣਾ ਹੀ ਹੈ ਜੀ।
ਜੀ
ਤੇ ਜਿਹੜੀਆਂ ਰਹਿ ਗਈਆਂ ਨੇ ਨਹਿਰਾਂ ਦੀ ਗੱਲ ਤੁਹਾਡੀ ਪੂਰੀਆਂ ਚੱਲਣ ਦੀ, ਉਹਦਾ ਜਿੰਨਾ ਕੋਟਾ ਆਪਣਾ ਫਿਕਸਡ, ਜਿੰਨੇ ਸਟੇਟਾਂ ਦਾ ਕੋਟਾ, ਉਦੋਂ ਵੱਧ ਨਹੀਂ ਪਾਣੀ ਦੇ ਸਕਦੇ।
ਹੂੰ
ਉਦੋਂ ਵੱਧ ਜੇ ਕਿਸੇ ਸਟੇਟ ਤੋਂ ਦੇਣਾ ਤਾਂ ਉਹਦੀ ਕੰਸੈਂਟ ਲੈ ਕੇ ਦੇਣਾ ਪੈਂਦਾ।
ਜੀ।
ਇੱਕ ਜੀ ਬੜਾ ਆਪਣੇ ਨਾ ਜੀ ਆਮ ਬੜਾ ਰੌਲਾ ਹੈ, ਜ਼ਿਮੀਦਾਰ ਵੀ ਪਾਉਂਦੇ ਆ। ਜੇ ਮੈਂ ਵੀ ਜ਼ਿਮੀਦਾਰ, ਮੈਂ ਖੈਰ ਹੁਣ ਖੇਤੀ ਕਰਦਾ ਜੀ ਆਫਟਰ ਰਿਟਾਇਰਮੈਂਟ, ਘੱਗਰ ਤੇ ਮੇਰਾ ਘੱਗਰ ਦੇ ਨਾਲ ਹੀ ਆ ਪਿੰਡ, ਤੇ ਜ਼ਿਮੀਦਾਰ ਆਮ ਰੌਲਾ ਪਾਉਂਦੇ, ਮੈਨੂੰ ਵੀ ਆਉਂਦਾ ਰਹਿੰਦਾ ਟੈਲੀਫੋਨ ਵੀ ਸਰਦਾਰ ਸਾਹਿਬ ਇਹ ਕੀ ਹੈ ਜੀ, ਉਹ ਨਹਿਰਾਂ ਬੰਦ ਪਈਆਂ ਤੇ ਦਰਿਆ ਭਰੇ ਜਾਂਦੇ ਆ।
ਜੀ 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 ਹੂੰ
ਉਹ ਇਹ ਨਾ ਜੀ ਜਦੋਂ ਜਦੋਂ ਫਲੱਡ ਆਉਂਦੇ ਆ ਉਦੋਂ ਸਾਨੂੰ ਬਿਲਕੁਲ ਨਹਿਰਾਂ ਨੂੰ ਫੁੱਲ ਸਪਲਾਈ ਨਹੀਂ ਚਲਾਉਣਾ ਚਾਹੀਦਾ।
ਜੀ
ਉਹਦੇ ਦੋ ਤਿੰਨ ਰੀਜ਼ਨ ਨੇ ਜੀ।
ਹੂੰ
ਇੱਕ ਤਾਂ ਜਦੋਂ ਪਾਣੀ ਆਉਂਦਾ, ਕਦੇ ਦਰਿਆ 'ਚ ਲੱਖ ਆ ਗਿਆ, ਜਿਵੇਂ ਹੁਣ ਹੁਣ ਲੱਖ ਪਹਿਲਾਂ ਲੱਖ ਚੱਲਦਾ ਸੀ, ਅੱਜ ਢਾਈ ਲੱਖ ਹੋ ਗਿਆ, ਤਿੰਨ ਲੱਖ ਹੋ ਗਿਆ, ਉਹਦੇ ਨਾਲ ਫਲਕਸ ਵੱਧਦਾ, ਉਹਦੇ ਨਾਲ ਲੈਵਲ ਵੱਧਦਾ ਪਾਣੀ ਦਾ। ਉਹੀ ਪਾਣੀ ਫਿਰ ਜੇ ਕਨਾਲ 'ਚ ਪਾਸ ਹੋ ਗਿਆ, ਕਨਾਲ ਓਵਰਫਲੋ ਹੋ ਕੇ ਬਰੀਚ ਕਰੂਗੀ।
ਜੀ।
ਦੂਸਰਾ ਹੈਗਾ ਜੀ, ਬੜੀ ਕੇਲੀ ਮੱਡ ਤੇ ਆ ਤੁਹਾਡੇ ਦਰਖਤ ਦਰੁਖਤ ਆਉਂਦੇ ਨੇ, ਉਹ ਜਦੋਂ ਕਨਾਲ 'ਚ ਪਾਸ ਹੁੰਦੇ ਆ, ਬ੍ਰਿਜ ਤੇ ਜਾ ਕੇ ਸੰਨ ਲੱਗ ਜਾਂਦਾ, ਜਿਹਦੇ ਨਾਲ ਪਾਣੀ ਪਿੱਛੇ ਕਲੈਕਟ ਹੋਣ ਲੱਗ ਜਾਂਦਾ ਤੇ ਓਵਰਫਲੋ ਹੁੰਦਾ।
ਹੂੰ।
ਤੀਸਰਾ ਹੈਗਾ ਜੀ, ਇਹਦੇ 'ਚ ਬਾਰਿਸ਼, ਜੇ ਜਿਵੇਂ ਬਾਰਿਸ਼ ਹੁੰਦੀ ਹੈ ਤਾਂ ਸਾਡੇ ਏਰੀਏ 'ਚ ਵੀ, ਪੰਜਾਬ 'ਚ ਵੀ ਬਾਰਿਸ਼ ਹੁੰਦੀ ਹੈ, ਤਾਂ ਪੰਜਾਬ ਦੇ ਆਪਾਂ ਮੋਘੇ ਬੰਦ ਹੋਣ ਲੱਗ ਜਾਂਦੇ ਆ, ਕਈ ਕੱਸੀਆਂ ਬੰਦ ਹੋਣ ਲੱਗ ਜਾਂਦੀਆਂ, ਉਹ ਟੇਲਾਂ ਜਾ ਕੇ ਫਲੱਡ ਹੋ ਜਾਂਦੀਆਂ।
ਜੀ। ਜੀ।
ਫਿਰ ਨਹਿਰ ਨੂੰ ਬੰਦ ਕਰਨ ਵਾਸਤੇ, ਉਹਦਾ ਇਫੈਕਟ ਜਾਣ ਵਾਸਤੇ ਟੇਲ ਤੇ ਕਈ ਵਾਰੀ ਛੱਤੀ ਛੱਤੀ ਘੰਟੇ ਲੱਗ ਜਾਂਦੇ ਆ। ਸੋ ਇਹ ਤਿੰਨ ਕਾਰਨਾਂ ਕਰਕੇ ਨਾ ਜੀ ਸਾਨੂੰ ਨਹਿਰਾਂ 'ਚ ਪਾਣੀ ਫੁੱਲ ਸਪਲਾਈ ਨਹੀਂ ਛੱਡਣਾ ਚਾਹੀਦਾ।
ਹੂੰ।
And it is very unfortunate, ਮੈਂ ਜੇ ਆਹ ਵੀ ਤੁਹਾਨੂੰ ਦੱਸ ਦਿਆਂ, ਜਿਹੜਾ ਮੈਨੂੰ ਰੋਜ਼ ਰਾਤ ਨੂੰ ਆਉਂਦਾ ਇਹ ਖਿਆਲ, ਇਹ ਰਾਜਸਥਾਨ ਵੀ ਮੈਂ ਦੇਖੀ ਆ ਫੁੱਲ ਸਪਲਾਈ ਚੱਲ ਰਹੀ ਸੀ, ਸਰਹੰਦ ਫੀਡਰ ਵੀ ਫੁੱਲ ਸਪਲਾਈ ਚੱਲਦੀ ਸੀ, ਔਰ ਸਰਹੰਦ ਫੀਡਰ ਦੇ ਡਰੇਨ ਹੈ ਜਿਹੜੀ ਰੁਪਾਣੇ ਨੂੰ ਜਾਂਦੀ ਹੈ, ਉਹਦੇ 'ਚ ਪਾਣੀ ਛੱਡਿਆ ਹੋਇਆ ਸੀ।
ਜੀ।
ਤੁਸੀਂ ਆਪਾਂ ਤਾਂ ਨਾ ਨਾ ਡੁਬੋਈਏ ਜੀ।
ਜੀ।
ਸੋ ਮੇਰੀ ਸਬਮਿਸ਼ਨ ਇਹ ਆ ਵੀ ਇਹ ਨਹਿਰਾਂ ਨੂੰ ਫੁੱਲ ਸਪਲਾਈ ਨਹੀਂ ਛੱਡਣਾ ਚਾਹੀਦਾ।
ਹੂੰ।
ਜੇ ਹੁਣ ਰਾਜਸਥਾਨ ਫੀਡਰ ਫੁੱਲ ਸਪਲਾਈ ਚੱਲਦੀ ਹੈ, ਚਲੋ ਰਾਜਸਥਾਨ ਨੂੰ ਪਾਣੀ ਜਾਂਦਾ ਹੈ, ਜੇ ਟੁੱਟੀ ਤਾਂ ਪੰਜਾਬ 'ਚ ਟੁੱਟੂਗੀ ਨਾ ਜੀ।
ਹੂੰ।
ਪੰਜਾਬ 'ਚ ਜਿਹੜੇ ਏਰੀਏ 'ਚ ਹੁਣ ਹੜ੍ਹ ਨਹੀਂ ਹਨ, ਉੱਥੇ ਵੀ ਹੜ੍ਹ ਆ ਜਾਣਗੇ।
ਜੀ। ਹੂੰ।
ਸੋ ਇਹ ਬਹੁਤ ਸਾਨੂੰ ਧਿਆਨ ਨਾਲ ਰੱਖਣਾ ਚਾਹੀਦੀ ਗੱਲ।
ਹੂੰ। ਜੀ।
ਇੱਕ ਜਿਹੜੀ ਹੈੱਡਵਰਕਸ ਦੀ ਗੱਲ ਹੈ ਨਾ ਜੀ, ਹੈੱਡਵਰਕਸ ਤੇ ਆਮ ਆਪਣੇ ਦਿਮਾਗ 'ਚ ਇਹ ਹੈ ਵੀ ਉਹ ਦੇਖੋ ਮਾਧੋਪੁਰ ਦੇ ਗੇਟ ਰੁੜ ਗਏ, ਆਮ ਹੀ ਗੱਲ ਇਹ ਦਿਮਾਗ 'ਚ ਹੈਗੀ ਵੀ ਇਹ ਹੈੱਡਵਰਕਸ ਜੇ ਹੁਣ ਮਾਧੋਪੁਰ ਦੇ ਗੇਟ ਰੁੜ ਗਏ ਤਾਂ ਹੁਣ ਤਾਂ ਸਿੱਧਾ ਹੀ ਫਲੱਡ ਆਊਗਾ ਜੀ।
ਜੀ।
ਇਹ ਜਿੰਨੇ ਹੈੱਡਵਰਕਸ ਹਨ ਜੀ, ਇਹ ਫਲੱਡ ਨੂੰ ਰੋਕਣ ਵਾਸਤੇ ਨਹੀਂ ਹੁੰਦੇ, ਇਹ ਵੀਅਰ ਸਟਰਕਚਰ ਹੁੰਦੀ ਹੈ, ਇਹ ਪਾਣੀ ਰੋਕ ਕੇ ਨਹਿਰਾਂ 'ਚ ਦੇਣ ਵਾਸਤੇ ਹੁੰਦਾ ਹੈ।
ਹੂੰ। ਹੂੰ। ਜੀ।
ਇਹ ਮੈਂ ਤੁਹਾਨੂੰ ਇੱਕ ਝਟਕਾ ਹਿਸਾਬ ਸਮਝਾਉਣਾ ਜੀ।
ਜੀ।
ਜਿਵੇਂ ਆਪਾਂ ਪਾਣੀ ਖਾਲ 'ਚ ਜਾਂਦਾ ਹੈ ਤੇ ਕਿਸੇ ਕਿੱਲੇ ਨੂੰ ਪਾਣੀ ਲਾਉਣਾ ਹੈ, ਉੱਥੇ ਨੱਕਾ ਵੱਢ ਲੈਂਦੇ ਹਾਂ ਆਪਾਂ, ਫਿਰ ਖਾਲ 'ਚ ਬੰਨ ਮਾਰ ਦਿੰਦੇ ਹਾਂ, ਤਾਂ ਪਾਣੀ ਚੜ੍ਹਦਾ।
ਹੂੰ। ਹਾਂਜੀ। ਜੀ। ਹਾਂਜੀ।
ਇਹ ਇਹ ਸਮਝੋ ਇਹ ਬੰਨ ਹੀ ਮਾਰਦੇ ਆ ਤਾਂ ਕਿ ਨਹਿਰਾਂ 'ਚ ਪਾਣੀ ਆ ਜਾਏ।
ਹੂੰ। ਜੀ। ਦੁਲਟ ਸਾਹਿਬ, ਜਿਹੜਾ ਹੋਣ ਵਾਲਾ ਨੁਕਸਾਨ ਹੈ, ਕੀ ਉਹਨੂੰ ਰੋਕਿਆ ਜਾ ਸਕਦਾ ਹੈ ਜਾਂ ਅੱਗੇ ਤੋਂ ਪ੍ਰਪੇਅਰ ਰਿਹਾ ਜਾਵੇ? ਜਿਵੇਂ ਤੁਸੀਂ ਕਿਹਾ ਕਿ ਇਸ ਵਾਰ ਮੀਟਿੰਗ ਵੀ ਲੇਟ ਹੋਈ ਹੈ ਜਾਂ ਇਹ ਰੀਜ਼ਨ ਟੈਕਨੀਕਲ ਜਿਹੜੇ ਹੈਗੇ ਨੇ, ਦੋ ਹਜ਼ਾਰ ਤੇਈ ਚ ਵੀ ਫਲੱਡ ਆ ਗਏ ਜਾਂ ਦੋ ਸਾਲਾਂ ਬਾਅਦ ਫੇਰ ਆ ਗਏ, ਹੁਣ ਅੱਗੇ ਜਿਹੜਾ ਹੋਣ ਵਾਲਾ ਨੁਕਸਾਨ ਹੈ ਉਹਨੂੰ ਰੋਕਿਆ ਜਾ ਸਕਦਾ ਇਸ ਵਾਰ ਵੀ ਜਾਂ ਅੱਗੇ ਤੋਂ ਤਾਂ ਚਲੋ ਪ੍ਰਪੇਅਰ ਰਹਿਣ ਦੀ ਲੋੜ ਹੈਗੀ ਹੋਈ ਹੈ?
ਵੇਖੋ, ਹੁਣ ਤਾਂ ਕੁਝ ਨਹੀਂ ਰੋਕਿਆ ਜਾ ਸਕਦਾ ਜੀ। ਮੈਂ ਫਰੈਂਕਲੀ ਦੱਸਾਂ, ਹੁਣ ਇਹਨੂੰ ਆਪਾਂ ਉਹੀ ਕਹੀ ਜਾਈਏ ਨਾ ਹਾਂ ਜੀ ਰੋਕਿਆ ਜਾ ਸਕਦਾ, ਅਸੀਂ ਕਰਦੇ ਹਾਂ ਜੀ ਮਿਹਨਤ ਕਰਦੇ ਹਾਂ।
ਹੂੰ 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 ਹੂੰ।
ਕੀ ਮਿਹਨਤ ਕਰਾਂਗੇ ਜੀ ਮੈਨੂੰ ਦੱਸੋ? ਡੈਮ ਆਪਾਂ ਪੂਰੇ ਭਰੀ ਬੈਠੇ ਹਾਂ, ਜਿਹੜੀ ਟੈਕਨੀਕਲ ਚੀਜ਼ ਦੀ ਲੋੜ ਸੀ, ਡੈਮਾਂ ਦੀ ਕਪੈਸਿਟੀ ਹੁੰਦੀ ਅਸੀਂ ਉੱਤੇ ਰੋਕ ਲੈਂਦੇ, ਆਪੇ ਬਚ ਜਾਣਾ ਸੀ ਪੰਜਾਬ ਨੇ, ਸਮਝੇ ਨਾ ਜੀ?
ਜੀ। ਹੂੰ। ਜੀ। ਜੀ।
ਤੇ ਹੁਣ ਜਦੋਂ ਇੰਨਾ ਫਲੱਡ ਆਇਆ ਹੋਵੇ, ਜਿਹੜੇ ਬੰਨ ਟੁੱਟ ਗਏ ਉਹਨਾਂ ਨੂੰ ਚੱਲਦੇ ਪਾਣੀ 'ਚ ਬੰਨਣਾ ਵੀ ਬਹੁਤ ਔਖਾ ਜੀ, ਨਾ ਹੀ ਬੰਨੇ ਜਾਣ ਉਹ, ਸਮਝੇ ਨਾ ਜੀ?
ਜੀ। ਹੂੰ। ਜੀ।
ਸੋ ਹੁਣ ਤਾਂ ਰੱਬ ਅੱਗੇ ਅਰਦਾਸ ਹੀ ਹੈ ਬਸ, ਉਹੀ ਰੋਕ ਸਕਦੀ ਹੈ। ਨਹੀਂ ਤਾਂ ਜੇ ਕੈਚਮੈਂਟ ਜਿਵੇਂ ਮੀਂਹ ਦੀ ਪ੍ਰੈਡਿਕਸ਼ਨ ਹੈਗੀ, ਜੇ ਜ਼ਿਆਦਾ ਮੀਂਹ ਆ ਗਿਆ ਤਾਂ ਮੈਂ ਤਾਂ ਇਹੀ ਇਸ ਗੱਲ ਤੋਂ ਡਰਦਾ ਕਿ ਅਠਾਸੀ ਵਾਲੇ ਹਾਲ ਨਾ ਹੋ ਜੇ।
ਹੂੰ।
ਹੋ ਤਾਂ ਗਿਆ ਜਿਨ੍ਹਾਂ ਦੇ ਵਿਚਾਰੇ ਡੁੱਬ ਗਏ, ਮਰ ਗਏ, ਉਹ ਤਾਂ ਜਮਾਂ ਹੀ ਖਤਮ ਹੋ ਗਏ ਨਾ ਜੀ।
ਹੂੰ ਜੀ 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 ਹੂੰ
ਉਹ ਤਾਂ ਜਮਾਂ ਦੇਖੋ ਕਿੰਨਾ ਕਿੰਨਾ ਪਾਣੀ ਫਿਰਦਾ, ਐਂ ਲੱਗਦਾ ਜਿਵੇਂ ਸਮੁੰਦਰ ਹੁੰਦਾ। ਸੋ ਪੰਜਾਬ ਤਾਂ ਸਾਡਾ ਸਮੁੰਦਰ ਬਣਿਆ ਹੀ ਹੋਇਆ।
ਜੀ ਹੂੰ
ਤੇ ਅੱਗੇ ਨੂੰ ਅਸਲ 'ਚ ਅੱਗੇ ਨੂੰ ਐਂ ਹੋਆ ਜੀ ਵੀ ਇੱਕ ਤਾਂ ਡਰੇਨਾਂ ਪੂਰੀਆਂ ਸਾਫ਼ ਚਾਹੀਦੀਆਂ, ਇੱਕ ਜਿੱਥੇ ਸਾਡੇ ਧੂਸੀ ਬੰਨ੍ਹ ਦੀ ਲੋੜ ਹੈ ਸਟਰੈਂਥਨਿੰਗ ਦੀ, ਉਹ ਹੋਣੀ ਚਾਹੀਦੀ ਹੈ। ਇੱਕ ਨਾ ਜੀ ਲੇਟੈਸਟ ਕੰਕਰੀਟ ਬਲਾਕ ਸ਼ੀਟਸ ਆਈਆਂ, ਉਹ ਕੀ ਚੀਜ਼ ਹੈ ਜੀ, ਜਿਵੇਂ ਆਪਣੀ ਪੋਲੀਥੀਨ ਨਹੀਂ ਆਪਾਂ ਨਹਿਰਾਂ ਦੇ ਪਾਉਂਦੇ, ਤੁਸੀਂ ਦੇਖਿਆ ਹੋਣਾ ਫਰੀਦਕੋਟ ਵਾਲੀਆਂ ਨਹਿਰਾਂ ਦੇ ਪੋਲੀਥੀਨ ਥੱਲੇ ਪਾ ਕੇ ਉੱਤੇ ਕੰਕਰੀਟ ਪਾਉਂਦੇ ਆ, ਉਹ ਨਾ ਜੀ ਫਲੈਕਸੀਬਲ ਹੈਗੀਆਂ, ਰੋਲਰ ਆਉਂਦੇ ਆ ਉਹਦੇ ਕੰਕਰੀਟ ਬਲਾਕ ਸ਼ੀਟਸ ਦੇ।
ਜੀ। ਹਾਂਜੀ ਹਾਂਜੀ ਜੀ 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 ਹੂੰ ਜੀ ਜੀ
ਤੋ ਉਹ ਜੇ ਆਪਾਂ ਹੁਣ ਉਹ ਦੇਖਦੇ ਆ, ਸਰਕਾਰ ਵੀ ਸਟੱਡੀ ਕਰ ਰਹੀ ਹੈ, ਗਵਰਨਮੈਂਟ ਵੀ, ਜੇ ਉਹ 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 ਅਸੀਂ ਹੁਣ ਬੰਨਾਂ ਤੇ ਜਿਵੇਂ ਧੂਸੀ ਬੰਨ੍ਹ ਤੇ ਪਾ ਦਈਏ, ਉਹਦੇ ਨਾਲ ਬ੍ਰੀਚਿਸ ਹਟ ਜਾਣਗੀਆਂ।
ਹੂੰ ਜੀ
ਹਾਂ, ਜੇ ਪਾਣੀ ਐਕਸੈਸ ਆਊਗਾ ਫਿਰ ਓਵਰਫਲੋ ਹੋ ਕੇ ਟੁੱਟੂਗੀ, ਬਟ ਉਹ ਬ੍ਰੀਚਿਸ ਬੰਦ ਹੋ ਜਾਣਗੀਆਂ। ਉਹ ਉਹ ਚੀਜ਼ ਬੜੀ ਵਧੀਆ।
ਜੀ
ਤੇ ਦੂਜੀਆਂ ਡਰੇਨਾਂ ਸਾਨੂੰ ਸਾਫ਼ ਰੱਖਣੀਆਂ ਚਾਹੀਦੀਆਂ, ਰੇਨੀ ਸੀਜ਼ਨ ਤੋਂ ਪਹਿਲਾਂ ਸਾਰੀਆਂ ਡਰੇਨਾਂ ਨੂੰ ਸਾਫ਼ ਕਰਨਾ ਚਾਹੀਦਾ।
ਹੂੰ ਜੀ ਹੂੰ
ਡੈਮਾਂ 'ਚ ਕਪੈਸਿਟੀ ਰੱਖਣੀ ਚਾਹੀਦੀ ਹੈ ਤਾਂ ਕਿ ਇਨਫਲੋ ਜੇ ਵੱਧ ਆਉਣ ਤਾਂ।
ਜੀ ਸ਼ੁਕਰੀਆ ਦੁਲਟ ਸਾਹਿਬ, ਤੁਸੀਂ ਟਾਈਮ ਦਿੱਤਾ, ਸਮਾਂ ਦਿੱਤਾ, thank you so ਮੱਚ, ਬਹੁਤ ਬਹੁਤ ਧੰਨਵਾਦ ਜੀ।
ਇੱਕ ਇੱਕ ਮੈਂ ਹੋਰ ਕਹਿਣਾ ਚਾਹੁੰਦਾ ਜੀ ਤੁਹਾਨੂੰ, ਇਹ ਜਿਹੜਾ ਸਾਡਾ ਪੰਜਾਬ ਦਾ ਡਰੇਨੇਜ ਸਿਸਟਮ ਤੇ ਕਨਾਲ ਸਿਸਟਮ ਹੈ, it is one of the best in India, ਸਾਰੇ ਇੰਡੀਆ 'ਚ ਵਧੀਆ ਹੈ, ਪਰ ਜੇ ਮੇਨਟੇਨਡ ਹੋਵੇ।
ਹੂੰ ਹੂੰ ਜੀ
ਸਾਡੀਆਂ ਜਿਹੜੀਆਂ ਡਰੇਨਾਂ ਅੱਠ ਹਜ਼ਾਰ ਕਿਲੋਮੀਟਰ ਲੰਮੀਆਂ ਨੇ ਜੀ ਪੰਜਾਬ 'ਚ, ਜਿਹੜੀਆਂ ਕਿਤੇ ਵੀ ਨਹੀਂ ਹਨ, ਤੇ ਸਾਡਾ ਕਨਾਲ ਦੀ ਲੈਂਥ ਚੌਦਾਂ ਹਜ਼ਾਰ ਪੰਜ ਸੌ ਕਿਲੋਮੀਟਰ ਹੈ।
ਜੀ ਹੂੰ ਜੀ
ਇਹ ਮੈਂ ਦੱਸਣਾ ਚਾਹੁੰਦਾ ਸੀ ਵੀ ਆਪਣੇ ਸਿਸਟਮ ਤਾਂ ਬਹੁਤ ਵਧੀਆ ਜੇ ਮੇਨਟੇਨਡ ਹੋਣ।
ਹੂੰ thank you so much, ਬਹੁਤ ਬਹੁਤ ਧੰਨਵਾਦ।
ਚਲੋ ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ। ਹਾਂ।
ਤਾਂ ਫਾਰਮਰ ਚੀਫ ਇੰਜੀਨੀਅਰ ਕਨਾਲਜ਼ Amarjit Singh Dullet ਸਾਡੇ ਨਾਲ ਜੁੜੇ ਸਨ, ਗੱਲਬਾਤ ਉਹਨਾਂ ਨੇ ਆਪਣੀ ਰੱਖੀ ਹੈ। ਕਹਿ ਰਹੇ ਨੇ ਕਿ ਹੁਣ ਤਾਂ ਰੱਬ ਹੀ ਅੱਖ ਰਾਖਾ ਹੈ, ਰੱਬ ਅੱਗੇ ਅਰਦਾਸ ਕਰ ਸਕਦੇ ਆ, ਉਹੀ ਬਚਾ ਸਕਦੇ ਆ। ਹੁਣ ਜਿਹੜਾ ਹੋਣ ਵਾਲਾ ਨੁਕਸਾਨ ਆ ਉਸ ਨੂੰ ਰੋਕਣਾ ਮੁਸ਼ਕਲ ਹੈ, ਪਰ ਅੱਗੇ ਤੋਂ ਜਿਹੜਾ ਧਿਆਨ ਰੱਖਣ ਦੀ ਲੋੜ ਹੈ। ਅੱਜ ਦਾ ਐਪੀਸੋਡ ਕਿਵੇਂ ਲੱਗਿਆ ਤੁਸੀਂ ਕਮੈਂਟ ਬਾਕਸ ਦੱਸ ਸਕਦੇ ਹੋ। ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।